ਲੈ ਦੇਖ ਚਾਚੀ ਫਿਰ, ਕੁੜੀ ਸੋਹਣੀ ਸੁਨੱਖੀ ਹੈ ਨਾ?
ਬਥੇਰੀ ਸੋਹਣੀ ਪੁੱਤ।
ਵਧੀਆ ਬਾਈ ਓਏ, ਮੈਨੂੰ ਵੀ ਸਿਖਾ ਦਿਓ ਇਹ, ਹੈਂ।
ਵਾਹ ਓਏ ਵਜ਼ੀਰ ਸਿਆਂ, ਆ ਬੈਠਾ ਤਾਸ਼ ਤੇ। ਉਹ ਤੈਨੂੰ ਮਾੜੀ ਮੋਟੀ ਸੰਗ ਸੱਪਾ ਹੈਗਾ ਕਿ ਨਾ?
ਉਹ ਬਾਈ, ਮੈਂ ਤਾਂ ਇਹਨਾਂ ਨੂੰ ਕਹਿੰਦਾ ਸੀ ਵੀ ਮੈਨੂੰ ਵੀ ਸਿਖਾ ਦਿਓ ਇਹ। ਇਹ ਕਹਿੰਦੇ ਸਿਖਾ ਦਿੰਨੇ ਆ, ਕਹਿੰਦੇ ਤਾਂ ਕੋਈ ਔਖਾ ਕੰਮ ਹੀ ਨਹੀਂ ਹੈਗਾ।
ਨਾ ਤੈਨੂੰ ਸਿੱਖਣਾ ਜ਼ਰੂਰੀ ਹੈ ਕੋਈ ਇਹ?
ਉਹ ਮੈਨੂੰ ਐਂ ਵੀ ਚੱਲ ਟਾਈਮ ਪਾਸ ਹੋ ਜਾਇਆ ਕਰੂ।
ਉਹ ਇਹ ਤਾਂ ਅਗਲੇ ਖੇਤ ਦਾ ਕੰਮ ਨਿਬੇੜ ਕੇ ਬੈਠੇ ਆ, ਤੇ ਤੂੰ ਤਾਂ ਉੱਥੇ ਰੰਦਾ ਖਿੱਚਣਾ ਹੈ, ਤੂੰ ਕੀ ਫਿਰਦਾ ਇੱਧਰ? ਤੂੰ ਵੀ ਕੋਈ ਕੰਮ ਧੰਦਾ ਕਰ ਲਿਆ ਕਰ।
ਠੀਕ ਆ ਬਾਈ, ਮੈਂ ਹੁਣ ਆ ਗਿਆ, ਹੁਣ ਇਦੂੰ ਬਾਅਦ ਨਹੀਂ ਉਰੇ ਆਉਂਦਾ, ਹੁਣ ਮੈਂ ਕੰਮ ਹੀ ਕਰਿਆ ਕਰੂੰਗਾ।
ਹੁਣ ਤੂੰ ਮੇਰੀ ਗੱਲ ਸੁਣ ਲੈ।
ਹਾਂ।
ਉਹ ਆਪਾਂ ਪ੍ਰੀਤ ਦੇ ਰਿਸ਼ਤੇ ਦੀ ਨਹੀਂ ਗੱਲ ਚਲਾ ਰੱਖੀ?
ਹਾਂ ਬਾਈ, ਹਾਂ, ਮੈਨੂੰ ਪਤਾ ਹੈ, ਹਾਂ।
ਉਹ ਮੈਂ ਮੁੰਡਿਆਂ ਨੂੰ ਟਾਈਮ ਦੇਤਾ ਭਾਈ ਸ਼ਗਨ ਪਾਉਣ ਦਾ।
ਅੱਛਾ।
ਠੀਕ ਹੈ?
ਅੱਛਾ।
ਹੁਣ ਤੂੰ ਪਿੰਡ ਚੋਂ ਬਾਹਰ ਨਾ ਜਾਈਂ ਕਿਤੇ, ਇੱਥੋਂ ਮੈਂ ਭਾਲਦਾ ਹੋਵਾਂ ਤੈਨੂੰ, ਮੌਕੇ ਤੇ ਤੇਰੀ ਲੋੜ ਪਊਗੀ।
ਠੀਕ ਹੈ, ਠੀਕ ਹੈ ਬਾਈ।
ਤੂੰ ਉਦੋਂ ਆਵੇਂ ਨਾ।
ਠੀਕ ਹੈ ਬਾਈ, ਹੁਣ ਮੈਂ ਪਿੰਡ ਤੋਂ ਬਾਹਰ, ਬਾਹਰਲਾ ਜਿਹੜੇ ਪਾਸੇ ਆਸੇ ਵਾਲੇ ਕੰਮ ਨੇ, ਉਹ ਮੈਂ 4 ਦਿਨ ਕਰਦਾ ਨਹੀਂ ਹੈਗਾ।
ਬਸ।
ਹੁਣ ਮੈਂ ਤੇਰੇ ਨਾਲ ਪਿੰਡ 'ਚ, ਚੱਲ ਮੈਨੂੰ ਫੋਨ ਮਾਰ ਦੀਂ, ਦੱਸ ਦੀਂ ਪਹਿਲਾਂ ਮੈਨੂੰ ਘੰਟਾ।
ਉਹ 4 ਦਿਨਾਂ ਦੀ ਤਾਂ ਗੱਲ ਹੀ ਨਹੀਂ, ਪਰਸੋਂ ਸ਼ਗਨ ਪਾਉਣ ਆਉਣਗੇ ਉਹ।
ਬਸ ਫਿਰ ਠੀਕ ਹੈ, ਕੋਈ ਨਹੀਂ, ਮੈਂ ਲੰਬਾ ਨਹੀਂ ਲੰਘਦਾ।
ਹਾਂ, ਤੇ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲੈ।
ਹਾਂ।
ਕਿਤੇ ਐ ਨਾ ਹੋਵੇ ਮੈਂ ਤੈਨੂੰ ਉੱਥੇ ਫੋਨ ਕਰੀ ਜਾਵਾਂ, ਉਦੋਂ ਵਾਂਗੂ ਫੋਨ ਹੀ ਨਾ ਚੱਕੇ।
ਨਹੀਂ ਨਹੀਂ ਬਾਈ, ਹੁਣ ਨਹੀਂ, ਹੁਣ ਤਾਂ ਮੈਂ ਫੋਨ ਮੇਰੇ ਕੋਲ ਹੀ ਹੈ।
ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਫੋਨ ਮਾਰੂੰਗਾ, ਫੋਨ ਚੱਕ ਲਈਂ।
ਫੋਨ ਚੱਕ ਲੂੰਗਾ ਬਾਈ, ਮੈਂ ਹਾਜ਼ਰ ਹਾਂ ਤੇਰੇ ਨਾਲ, ਤੂੰ ਫਿਕਰ ਨਾ ਕਰ।
ਚੱਲ, ਠੀਕ ਹੈ।
ਕਰ, ਬੇਫਿਕਰ ਰਹਿ।
ਹਾਂ, ਆ ਸਿੱਖ ਲੈ।
ਮੈਂ ਤੇਰੇ ਨਾਲ ਹੀ ਆ।
ਚੱਲ ਤੂੰ ਆ ਸਿੱਖ ਲੈ, ਕੋਈ ਨਾ।
ਮੈਂ ਸਿੱਖਦਾ ਹੁਣ ਤਾਂ ਤੇ ਕਹਿਤਾ।
ਲੈ ਵਜ਼ੀਰ ਸਿਆਂ, ਸਹੀ ਹੈ।
ਠੀਕ ਹੈ ਬਾਈ, ਸਵਾਈ ਹੈ ਟਾਈਮ ਤਾਂ।
ਮਨਦੀਪ, ਸਵਾਈ ਲੱਗ ਗਈ।
ਸਵਾਈ ਲੱਗ ਗਈ, ਠੀਕ ਹੈ ਟਾਈਮ ਫਿਰ ਹੁਣ।
ਹਾਂਜੀ।
ਚਲੋ ਭਾਈ, ਕਰੋ ਸ਼ਗਨ ਆਪਦਾ।
ਹਾਂਜੀ। ਹਾਂਜੀ। ਲੈ ਭੈਣੇ। ਖੰਮਣੀ ਬੰਨ੍ਹ ਦਾਂ?
ਹਾਂ, ਖੰਮਣੀ ਬੰਨ੍ਹ ਦੋ ਪੁੱਤ। ਤੁਸੀਂ ਵੀ ਖੰਮਣੀ ਬੰਨ੍ਹ ਲਓ।
ਲਿਆਓ।
ਲੈ ਭਾਈ ਕੁੜੀਏ, ਹੁਣ ਅੱਜ ਤੋਂ ਬਾਅਦ ਸਾਡੀ ਪ੍ਰੀਤ ਹੋ ਗਈ ਸੋਡੀ।
ਲੈ ਬਿਲਕੁਲ ਜੀ, ਇਹ 'ਚ ਕੋਈ ਸ਼ੱਕ ਹੈ?
ਤੇ ਦੂਜੀ ਗੱਲ, ਹੁਣ ਇਹਦੀ ਤੂੰ ਹੀ ਮਾਂ ਹੈ, ਤੂੰ ਹੀ ਇਹਦੀ ਜਠਾਣੀ ਹੈ।
ਫਿਕਰ ਨਾ ਕਰੋ ਜੀ, ਜਿੱਦਾਂ ਅਸੀਂ ਬਾਵੇ ਨੂੰ ਰੱਖਿਆ ਨਾ, ਉਦਾਂ ਹੀ ਅਸੀਂ ਪ੍ਰੀਤ ਨੂੰ ਵੀ ਰੱਖਾਂਗੇ। ਸਾਡੇ ਘਰ 'ਚ ਹੋਰ ਕੌਣ ਆ ਜੀ? ਅਸੀਂ ਤਾਂ ਚਾਰ ਜਾਣੇ ਹੋਵਾਂਗੇ। ਲੈ ਬਾਵੇ, ਪਾ ਦੇ ਅੰਗੂਠੀ।
ਦੇਖ ਭਾਬੀ, ਕੁੜੀ ਸੋਹਣੀ ਐ।
ਕੁੜੀ ਤਾਂ ਭਾਈ ਬਥੇਰੀ ਸੋਹਣੀ ਐ।
ਉਹ ਭਾਈ, ਅਸੀਂ ਚਾਵਾਂ ਨਾਲ ਪਾਲੀ ਆ ਸਾਡੀ ਧੀ।
ਨਾ ਜੀ ਨਾ, ਫਿਕਰ ਨਾ ਕਰੋ, ਅਸੀਂ ਵੀ ਆਪਣੇ ਘਰੇ ਚਾਵਾਂ ਨਾਲ ਹੀ ਰੱਖਾਂਗੇ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ। ਹਾਂਜੀ ਹਾਂ।
ਹਾਂ ਭਾਈ, ਤੇਰੀ ਦਰਾਣੀ।
ਹਾਂ ਭਾਈ, ਵਧਾਈਆਂ ਤੈਨੂੰ।
ਹੋਰ ਤੁਹਾਨੂੰ ਵੀ ਬਹੁਤ ਬਹੁਤ ਜੀ। ਲੈ ਚਲੋ ਭਾਈ, ਬਹੁਤ ਸੋਹਣਾ ਦਿਨ ਹੋਇਆ ਅੱਜ ਤਾਂ ਲੈ।
ਚਲੋ ਬਾਈ।
ਹਾਂ ਚਲੋ, ਆਜੋ ਸ਼ਗਨ ਦਈਏ ਆਪਾਂ।
ਚਲੋ।
ਹੁਣ ਖੁਸ਼ ਹੈ?
ਹਾਂ ਭਾਬੀ।
ਦੇਖ ਲੈ।
ਆ ਜਾਓ, ਆਪਾਂ ਵੀ ਪਾਈਏ।
ਚਲੋ ਆ ਜਾਓ, ਆ ਜਾਓ।
ਪੈਸੇ।
ਲੈ ਚਾਚੀ, ਪਾ ਆ ਪੈਸੇ। ਚਲੋ ਬਹਿ ਜਾਓ, ਆ ਜਾਓ।
ਛੱਡੋ ਜੀ, 13 ਸਾਲ ਹੁਣ ਮੇਰੀ ਵਾਰੀ ਆ।
ਤੈਨੂੰ ਤਾਂ ਮੈਂ ਬਾਅਦ ਚ ਦੇਖੂ।
ਕੀ ਰੱਖੀ?
ਲੈ ਦੇਖ ਚਾਚੀ ਫਿਰ, ਕੁੜੀ ਸੋਹਣੀ ਸੁਨੱਖੀ ਹੈ ਨਾ?
ਬਥੇਰੀ ਸੋਹਣੀ ਪੁੱਤ।
ਹੋਰ?
ਹੋਰ ਕੀ ਚਾਹੀਦਾ ਤੀ ਆਪਾਂ ਨੂੰ?
ਮੈਂ ਕਹਿੰਦੀ ਘਰ-ਬਾਰ ਦੇਖ ਲੈ, ਤਗੜੇ ਨੇ ਪੂਰੇ।
ਬਹੁਤ।
ਹੋਰ ਪਰ ਭਾਈ ਆਪਾਂ ਤਾਂ ਕਹਿ ਤਾ ਸੀ ਸਾਨੂੰ ਕਿਸੇ ਚੀਜ਼ ਦਾ ਲਾਲਚ ਨਹੀਂ, ਹੁਣ ਅੱਗੇ ਅਗਲੇ ਦੀ ਮਰਜ਼ੀ ਹੈ।
ਭਾਬੀ, ਤੂੰ ਵੀ ਦੇਖ ਲੈ।
ਬਥੇਰੀ ਸੋਹਣੀ ਆ ਭਾਈ।
ਹੋਰ ਚਾਚੀ, ਤੂੰ ਨਾ ਲਾਂਭੀ ਦਾ ਦੀ। ਹੋਰ
ਚਾਚੀ ਨੇ ਕਾਹਤੋਂ ਲਾਂਭਾ ਦੇਣਾ ਵੇ?
ਹੋਰ?
ਚਾਚੀ ਨੂੰ ਤਾਂ ਪਤਾ ਹੀ ਹੈ, ਸਾਡਾ ਮੁੰਡਾ ਕਿਤੇ ਘੱਟ ਸੋਹਣਾ ਸੀ?
ਹਾਂ।
ਜੇ ਇੰਨਾ ਸੋਹਣਾ ਸੀ ਤਾਂ ਹੀ ਉਹਨੇ ਇਹੋ ਜਿਹੀ ਕੁੜੀ ਲੱਭੀ ਹੈ।
ਪਰ ਆਪਾਂ ਮੁੰਡੇ ਨੂੰ ਕੋਈ ਘਾਟ ਵੀ ਨਹੀਂ ਛੱਡੀ, ਦੇਖ ਹਨਾ?
ਕੋਈ ਘਾਟ ਨਹੀਂ ਰੱਖੀ।
ਹੋਰ।
ਹੋਰ ਭਾਈ ਕੋਈ ਗੱਲਬਾਤ ਤੁਹਾਡੇ ਮਨ 'ਚ ਹੈਗੀ ਹੈ, ਉਹ ਤੁਸੀਂ ਸਾਨੂੰ ਕਹਿ ਸਕਦੇ ਹੋ।
ਅਸੀਂ ਤਾਂ ਜੀ ਬਸ ਹੁਣ ਇਹੀ ਕਹਿੰਦੇ ਆ ਵੀ ਛੇਤੀ ਛੇਤੀ ਸਾਨੂੰ ਵਿਆਹ ਦੀ ਤਰੀਕ ਦਿਓ, ਸਾਥੋਂ ਨਹੀਂ ਹੋਰ ਸਬਰ ਹੁੰਦਾ, ਸੱਚੀ ਦੱਸੀ।
ਕੋਈ ਨਾ।
ਕੋਈ ਨਹੀਂ ਭਾਈ।
ਜਦੋਂ ਵਿਆਹ ਦਾ ਟਾਈਮ ਆ ਗਿਆ ਬੇਟਾ, ਵਿਆਹ ਦੀ ਵੀ ਤਰੀਕ ਦੇ ਦਾਂਗੇ ਆਪਾਂ।
ਵੈਸੇ ਮੈਂ ਤੁਹਾਨੂੰ ਇੱਕ ਸਿਆਣੀ ਗੱਲ ਕਹਾਂ ਜੀ, ਜੇ ਤੁਸੀਂ ਅੱਜ ਹੀ ਤੋਰ ਦੋ ਤਾਂ ਬਹੁਤ ਚੰਗੀ ਗੱਲ ਹੈ।
ਨਹੀਂ ਬੇਟਾ, ਆਪਾਂ ਵਿਆਹ ਕਰਾਂਗੇ, ਵਧੀਆ ਢੰਗ ਨਾਲ ਕਰਾਂਗੇ ਵਿਆਹ। ਹੈਂ?
ਹੋਰ ਆਏ ਹੁਣ ਅੱਜ ਤੱਕ ਰਿਸ਼ਤੇਦਾਰ ਵੀ ਨਹੀਂ ਸੱਦੇਗੇ।
ਚਲੋ ਉਹ ਤੁਹਾਡੀ ਮਰਜ਼ੀ ਹੈ, ਬਾਕੀ ਦੇਖੋ ਜੀ ਸਾਨੂੰ ਤਾਂ ਕਿਸੇ ਚੀਜ਼ ਦਾ ਲਾਲਚ ਨਹੀਂ, ਸਾਡੇ ਵੱਲੋਂ ਤਾਂ ਕੁੜੀ ਨੂੰ ਅੱਜ ਐਂ ਤੋਰ ਦੋ।
ਉਹ ਤਾਂ ਗੱਲ ਠੀਕ ਹੈ।
ਦੇਖੋ ਪੁੱਤ, ਹੁਣ ਸਾਡੀ ਇਕੱਲੀ ਇਹ ਧੀ ਨਹੀਂ, ਅੱਜ ਤੋਂ ਤੁਸੀਂ ਵੀ ਸਾਡੀ ਬੇਟੀ ਹੋ। ਠੀਕ ਹੈ?
ਹਾਂਜੀ।
ਪਤਾ ਕੀ ਹੈਗਾ, ਹੁਣ ਅਸੀਂ ਤਾਂ ਕਿਸੇ ਰਿਸ਼ਤੇਦਾਰ ਨੂੰ ਵੀ ਨਹੀਂ ਦੱਸਿਆ ਵੀ ਅੱਜ ਸ਼ਗਨ ਪੈਣਾਗਾ।
ਰਿਸ਼ਤੇਦਾਰ ਗੁੱਸੇ ਹੋਣਗੇ ਜੀ ਅਸੀਂ
ਆ ਬਸ ਆ ਬਾਈ ਜੀ ਨੂੰ ਇਕੱਲਿਆਂ ਨੂੰ ਬੁਲਾਇਆ ਹੈਗਾ ਮੈਂ, ਹੋਰ ਕਿਸੇ ਨੂੰ ਨਹੀਂ।
ਠੀਕ ਹੈ ਜੀ।
ਪਤਾ ਕੀ ਹੈ, ਹੁਣ ਜੇ ਆਪਾਂ ਐਂ ਤੋਰਦੇ ਆ ਨਾ, ਮਸਿਆ ਲਾਡਾਂ ਨਾਲ ਪਾਲੀ ਹੈ, ਆਪਾਂ ਵਿਆਹ ਵਧੀਆ
ਨਾ, ਨਾ।
ਸਾਰੇ ਆਪਦੇ ਚਾਅ ਲੜ
ਕਰਾਂਗੇ।
ਵਿਆਹ ਕਰਾਂਗੇ, ਸਾਨੂੰ ਵੀ ਚਾਅ ਹੈ ਵਿਆਹ ਕਰਨ ਦਾ, ਸਾਡੇ ਵੀ
ਪੂਰੇ ਕਰਾਂਗੇ ਆਪਾਂ।
ਹਾਂਜੀ ਹਾਂਜੀ।
ਹਾਂ
ਮਨ ਦੀਆਂ ਰੀਝਾਂ ਪੂਰੀਆਂ ਹੋ ਜਾਣਗੀਆਂ, ਵਿਆਹ ਕਰਕੇ ਤੋਰਾਂਗੇ ਬੇਟੇ।
ਨਾਲ ਇਹਦੀ ਮਾਂ ਵਿਚਾਰੀ ਜਦੋਂ ਇਹ ਮਾੜੀ ਜਿਹੀ ਵੱਡੀ ਹੋਈ ਸੀ ਉਦੋਂ ਦਾ ਲੱਗਿਆ ਪੋਆ ਪੋਆ ਕਰਕੇ ਇਹਦੇ ਵਾਸਤੇ ਆਪਦਾ ਸਮਾਨ ਤਿਆਰ ਕਰਨ, ਫਿਰ ਉਹ ਵੀ ਤਾਂ ਇਹਨੇ ਆਪਦਾ ਢੰਗ ਤਰੀਕੇ ਨਾਲ ਉਹ ਕਰਨਾ।
ਹਾਂ, ਇੱਕ ਵਾਰੀ ਪੁੱਤ ਖੜੇ ਹੋ ਜਾਓ ਤੁਸੀਂ।
ਹਾਂਜੀ ਹਾਂ, ਉਹ ਤਾਂ ਹੈਗਾ ਜੀ। ਹੂੰ।
ਹਾਂ,
ਹਾਂ, ਆ ਮੈਨੂੰ ਫੜਾ ਦੇ, ਉਰੇ ਫੜਾ ਦੇ।
ਖੜੇ ਹੋ ਕੇ ਬਹਿ ਜਾਓ।
ਬਹਿ ਜਾਓ।
ਬਸ ਬਹਿ ਜਾ।
ਲਓ ਜੀ, ਸ਼ਗਨ ਵਿਹਾਰ ਤਾਂ ਵਧੀਆ ਹੋ ਗਏ, ਹੁਣ ਨਾ ਰੋਟੀ ਤਿਆਰ ਹੋ ਗਈ ਹੋਊ, ਮੈਂ ਦੇਖਦੀ ਹਾਂ ਜਾ ਕੇ, ਫਿਰ ਆਪਾਂ ਰੋਟੀ ਖਵਾਈ ਦੇਗੇ।
ਹਾਂ, ਦੇਖੋ ਦੇਖੋ ਰੋਟੀ ਜਾ ਕੇ ਤਿਆਰ। ਲੈ ਵਜ਼ੀਰ ਸਿੰਘ ਬਾਈ, ਜਿਹੜਾ ਆਪਾਂ ਨੂੰ ਦਿਨ ਦਾ ਇੰਤਜ਼ਾਰ ਸੀਗਾ ਉਹ ਅੱਜ ਆ ਹੀ ਗਿਆ ਹੈ ਨਾ।
ਹਾਂ ਬਾਈ।
ਹੈਂ, ਚੱਲ ਵਧੀਆ, ਆਪਣਾ ਸ਼ਗਨ ਪੈ ਗਿਆ ਹੁਣ, ਠੀਕ ਹੈ।
ਬਾਈ ਐਂ ਵੀ ਮੈਂ ਥੋੜਾ ਜਿਹਾ ਨਾ ਆਪਣੀ ਬੇਬੇ ਨਹੀਂ ਕਹਿੰਦੀ ਹੁੰਦੀ ਤੀ, ਕਹਿੰਦੀ ਜੇ ਹਰੇ ਬਾਈ ਮੱਥੇ ਲੱਗੇ ਆਪਾਂ ਕੋਈ ਸਾਗਨ ਤੇ ਜਾਂਦੇ ਹੋਈਏ, ਕਹਿੰਦੀ ਉਹ ਵਧੀਆ ਹੁੰਦੀ ਹੈ, ਆਪਾਂ ਨੂੰ ਹਰੇ ਬਾਈ ਮੱਥੇ ਲੱਗੀ ਤੀਗੀ।
ਹਾਂ ਹਾਂ, ਚੱਲ
ਉਰੇ ਆਉਂਦਿਆਂ ਨੂੰ ਵੀ ਆਪਾਂ ਨੂੰ ਸ਼ਗਨ ਵਧੀਆ ਹੋਇਆ।
ਉਹ ਵਾਹਿਗੁਰੂ ਹੈ।
ਉਹ ਵੀ ਪ੍ਰੀਤ ਆਪਣੀ ਕਰਮ ਵਾਲੀ ਹੈ, ਜਿੱਦਾਂ ਦੀ ਜਨਮ ਲਿਆ ਆਪਣੇ ਘਰੇ ਉਦੋਂ ਦਾ ਆਪਣਾ ਕੰਮ ਚੜ੍ਹਦੀ ਕਲਾ 'ਚ।
ਹਾਂ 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 ਹਾਂ, ਫਿਰ ਆ ਜੀ ਨਾ ਕਿਹੜਾ ਮਾੜਾ ਜਿਹਾ ਹੱਥ ਪੱਲਾ ਲਵਾ ਨਾਲ।
ਚੱਲ ਠੀਕ ਹੈ।
ਘਰ ਬਾਰ ਸੋਹਣਾ ਲੱਗਿਆ ਇਹਨਾਂ ਦਾ, ਦੇਖ ਲਾ। ਬਥੇਰੇ ਬਥੇਰੇ ਤਕੜੇ ਨੇ ਅਗਲੇ। ਹੋਰ ਨਾ ਜੀ ਨਾ, ਸਾਡੇ ਮਨ 'ਚ ਕਿਹੜੀ ਕੋਈ ਗੱਲ ਹੋਣੀ, ਅਸੀਂ ਤਾਂ ਊਂ ਗੱਲਾਂ ਕਰਦੇ ਆ ਜੀ।
ਕੋਈ ਹੈ ਮਨ ਚ ਗੱਲ ਤਾਂ ਦੱਸ ਦਿਓ। ਹਾਂ ਭਾਈ, ਹੁਣ ਦੱਸ, ਮੁੰਡਾ ਹੈ ਨਾ ਸੋਹਣਾ?
ਜਮਾ ਬਾਈ ਜਮੀ ਚੋਟੀ ਜੱਚਦੀ ਹੈ ਕੁੜੀ ਵਧੀਆ।
ਹੈਂ?
ਮੈਂ ਤਾਂ ਕਹਿੰਦਾ ਕਿਸੇ ਦੀ ਨਜ਼ਰ ਨਾ ਲੱਗ ਜੇ ਇਹਨਾਂ ਦੇ ਕੰਨ 'ਚ ਪੇਪਰ ਤੇ ਕਾਲਾ ਟਿੱਕਾ ਲਾ ਦੋ।
ਕਾਲਾ ਟਿੱਕਾ ਜੇ ਤੇ ਮੈਂ ਤਾਂ ਆਪਦੇ ਦਿਓਰ ਨੂੰ ਡੇਲੀ ਲਾ ਕੇ ਰੱਖਦੀ ਆ।
ਅੱਛਾ, ਚਲੋ ਚੰਗੀ ਗੱਲ ਹੈ।
ਹੋਰ
ਬਸ ਅਸੀਂ ਵੀ ਐਂ ਚਾਹੁੰਦੇ ਸੀ ਵੀ ਸਾਨੂੰ ਹਸਮੁਖ ਪਰਿਵਾਰ ਮਿਲੇ। ਚਲੋ ਪਰਮਾਤਮਾ ਨੇ, ਵਾਹਿਗੁਰੂ ਨੇ
ਹਾਂਜੀ ਹਾਂਜੀ।
ਹਾਂ ਜੀ, ਪਰਮਾਤਮਾ ਨੇ ਵਧੀਆ ਸੁਣ ਲਈ।
ਸਾਡੀ।
ਦੇਖੋ ਜੀ, ਧੀਆਂ ਦੀ ਕਿਸਮਤ ਤਾਂ ਆਪ ਪ੍ਰਮਾਤਮਾ ਨੇ ਲਿਖੀ ਹੁੰਦੀ,
ਹਾਂਜੀ
ਹਾਂ ਹਾਂ
ਮਾਂ ਪਿਓ ਤਾਂ ਜੀ ਦੇਖੋ ਕੱਲਾ ਜਨਮ ਦਿੰਦਾ।
ਹਾਂਜੀ।
ਹਾਂ ਹਾਂ ਹਾਂ।
ਹਾਂਜੀ, ਤਾਂ ਕਰਕੇ ਜੀ ਚਲੋ।
ਤੇ ਇੱਕ ਬੇਟਾ, ਮੇਰਾ ਸੁਭਾਅ ਖੁੱਲ੍ਹਾ ਹੀ ਹੈ, ਤੁਸੀਂ ਕੋਈ ਦੋ ਗੱਲਾਂ ਕਰਨੀਆਂ ਤਾਂ ਕਰ ਸਕਦੇ।
ਕਰ ਸਕਦੇ।
ਨਹੀਂ ਪੁੱਤ, ਕੋਈ ਪਾਬੰਦੀ ਨਹੀਂ ਹੈਗੀ, ਮੈਂ ਉਹ ਬੈਕਵਰਡ ਉਸ ਚੋਂ ਨਹੀਂ ਹੈਗਾ।
ਨਹੀਂ ਜੀ, ਮੈਂ ਤਾਂ
ਨਾ ਨਾ, ਬਿਲਕੁਲ ਸਹੀ ਹੈ।
ਨਹੀਂ ਨਹੀਂ, ਉਹ ਗੱਲ ਤਾਂ ਠੀਕ ਹੈ ਜੀ, ਮੈਂ ਤਾਂ ਕੀ ਗੱਲ ਕਰਨੀ ਆ, ਜੋ ਵੀ ਵੀਰੇ ਤੇ ਭਾਬੀ ਨੇ ਗੱਲ ਕਰ ਲਈ, ਬਸ ਠੀਕ ਹੈ ਜੀ।
ਚਲੋ ਚੰਗੀ ਗੱਲ ਹੈ, ਅਗਰ ਤੁਸੀਂ ਆਪਦੇ ਭੈਣ ਭਰਾ ਦਾ ਇੰਨਾ ਮਾਣ ਉਹ ਕਰਦੇ ਹੋ, ਇਹ ਤਾਂ ਬਹੁਤ ਚੰਗੀ ਗੱਲ ਹੈ। ਇਹ ਚੰਗੇ ਸੰਸਕਾਰ ਦਿੱਤੇ ਬੇਟਾ ਤੁਸੀਂ, ਕਿਉਂਕਿ ਤੁਹਾਡੇ ਮਾਂ-ਬਾਪ ਤਾਂ ਪਹਿਲਾਂ ਗੁਜ਼ਰੇ ਨੇ।
ਹਾਂਜੀ।
ਜ਼ਿਆਦਾ ਪਾਲਿਆ ਤੁਸੀਂ ਇਹਨਾਂ ਨੂੰ।
ਦੇਖੋ ਜੀ, ਅਸੀਂ ਪਾਲਿਆ, ਅਸੀਂ ਪੜ੍ਹਾਇਆ, ਬਾਕੀ ਤੁਹਾਨੂੰ ਪਤਾ ਹੀ ਹੈ ਜੀ ਅੱਜ ਦੇ ਜ਼ਮਾਨੇ ਦਾ, ਬਹੁਤ ਟੈਨਸ਼ਨ ਰਹਿੰਦੀ ਸੀ ਸਾਨੂੰ। ਪਰ ਮੈਂ ਕਹਿੰਦੀ ਵੀ ਮੈਨੂੰ ਮਾਣ ਆ ਵੀ ਸਾਡੇ ਬਾਵੇ ਨੇ ਕੁੜੀ ਲੱਭੀ ਹੈ, ਸੋਹਣੀ ਸੁਨੱਖੀ, ਚੰਗੇ ਪਰਿਵਾਰ ਵਾਲੀ, ਪੜ੍ਹੀ ਲਿਖੀ, ਭਾਈ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਲੱਗੀ। ਐਵੇਂ ਕਹਾਂ, ਸਾਰੀਆਂ ਚੀਜ਼ਾਂ, ਸਾਰੇ ਗੁਣ ਨੇ ਕੁੜੀ 'ਚ।
ਚਲੋ ਗੱਲਾਂ ਤਾਂ ਬਹੁਤ ਹੋ ਗਈਆਂ, ਅੱਜ ਰੋਟੀ ਤਿਆਰ ਆ ਹੁਣ ਰੋਟੀ।
ਹਾਂ ਚਲੋ ਆ ਜਾਓ।
ਚਲੋ ਫਿਰ।
ਆ ਜਾਓ, ਲੈ ਮੈਂ, ਚਲੋ ਆ ਜਾਓ ਪੁੱਤ, ਆ ਜਾਓ।
ਹੁਣ ਤਾਂ ਇਹਨਾਂ ਦੀ ਹੋ ਗਈ, ਇਹਨਾਂ 'ਚ ਹੀ ਰਲ ਗਈ।
ਲੈ ਮਨਦੀਪ, ਆ ਸ਼ਗਨ ਵਾਲਾ ਕਾਰਜ ਤਾਂ ਪੂਰਾ ਹੋ ਗਿਆ ਨਾ ਅੱਜ।
ਹੋਰ ਵਧੀਆ ਹੋ ਗਿਆ ਸਾਰਾ, ਤਾਂ ਨਿਬੜ ਗਿਆ ਕੰਮ ਆਪਣਾ ਸਾਰਾ।
ਹਾਂ, ਬਸ ਮੈਂ ਤਾਂ ਨਾ ਇੱਕ ਗੱਲ ਮੇਰੇ ਦਿਮਾਗ 'ਚ ਤੇ ਆਈ ਪਈ ਹੈ ਵੀ ਦੇਖ ਲੈ, ਆਪਾਂ ਧੀਆਂ ਨੂੰ ਪਾਲ ਕੇ ਵੱਡਾ ਕਰਦੇ ਹਾਂ ਹਨਾ, ਤੇ ਮਿੰਟ ਲੱਗਦਾ ਹੈ, ਕਿਸੇ ਹੋਰ ਦਾ ਹੱਕ ਹੋ ਜਾਂਦਾ ਹੈ ਨਾ।
ਹਾਂ, ਇਹ ਤਾਂ ਗੱਲ ਹੈਗੀ ਹੈ ਫਿਰ, ਧੀਆਂ ਦਾ ਕਹਿੰਦੇ ਹੁੰਦੇ ਨਾ, ਰਾਜੇ ਰਾਣੀਆਂ ਨੇ ਰੱਖੀਆਂ ਹੈ, ਇਹਨਾਂ ਨੂੰ ਤਾਂ ਜਾਣਾ ਹੀ ਪੈਂਦਾ ਉਹੀ ਗੱਲ। ਨਾਲੇ ਆਪਾਂ ਕਿੰਨਾ ਕੁ ਚਿਰ ਬਿਠਾ ਕੇ ਰੱਖ ਲਾਂਗੇ।
ਹਾਂ, ਆਪਾਂ ਵੀ ਕੀ ਬਿਠਾ ਕੇ ਰੱਖ ਲਾਂਗੇ ਜਦੋਂ ਰਾਜੇ ਰਾਣੇ ਨੇ ਰੱਖੀਆਂ।
ਹਾਂ,
ਬਸ ਹੁਣ ਤਾਂ ਆਪਾਂ ਨੂੰ ਤਿਆਰੀਆਂ ਤੇ ਲੱਗਣਾ ਪਊਗਾ।
ਹੁਣ ਤੋਂ ਹੀ ਤਿਆਰੀਆਂ ਬਸ ਆਪਣੀਆਂ ਤਾਂ ਫਿਰ ਉਹਨੂੰ।
ਹਾਂ,
ਸਾਰਾ ਕੁਝ ਤਿਆਰ ਕਰਨਾ ਪਊਗਾ, ਕੰਮ ਧੰਦਾ ਸਾਰਾ।
ਸਾਰੇ। ਬਸ ਹੁਣ ਇਹਦੀਆਂ ਆਪਾਂ ਇਹਦੇ ਸਮਾਨ ਦੀਆਂ ਤਿਆਰੀਆਂ, ਕੋਈ ਵੀ ਕਿਸੇ ਕਿਸਮ ਦਾ ਹੈ, ਉਹ ਸਾਰੀਆਂ ਤਿਆਰੀਆਂ ਕਰੀਏ।
ਮੈਂ ਤੁਹਾਨੂੰ ਇਹ ਕਹਿੰਦੀ ਸੀਗੀ ਵੀ ਹੋਰ ਤਾਂ ਚੱਲ ਸਾਰਾ ਕੁਝ ਲੀੜਾ ਕੱਪੜਾ ਤਾਂ ਮੇਰਾ ਤਾਂ ਤਿਆਰ ਕੀਤਾ ਪਿਆ।
ਹਾਂ,
ਬਸ ਸੂਟ ਸਾਟ ਆ ਜਿਹੜੇ ਉਹ ਲੈਣੇ ਹੋਣਗੇ ਆਪਣੇ, ਹਨਾ।
ਅੱਛਾ।
ਹੋਰ ਤਾਂ ਸਾਰਾ ਕੁਝ ਇਹਦਾ ਦਾਜ ਬਣਿਆ ਪਿਆ ਮੇਰੇ ਕੋਲੇ।
ਅੱਛਾ।
ਤੇ ਵੀ ਸੁਨਿਆਰੇ ਕੋਲੇ ਜਾ ਕੇ ਕੋਈ ਟੂਮਾ ਦਾ ਉਹ ਕਰ ਲਿਓ ਤੁਸੀਂ।
ਹਾਂ, ਟੂਮਾ ਆਪਾਂ ਵੀ ਪਾਵਾਂਗੇ ਹੀ।
ਉਹ ਟਾਈਮ ਲਾ ਦਿੰਦੇ ਆ, ਸੁਨਿਆਰਾ ਟਾਈਮ ਲਾ ਦਿੰਦਾ ਹੁੰਦਾਗਾ।
ਆਪਾਂ ਵੀ ਉਹੀ ਕਹਿਣਾ ਵੀ ਜਿਹੜੀਆਂ ਆਪਾਂ ਟੂਮਾਂ ਪਾਉਣੀਆਂ ਉਹ ਤਾਂ ਆਪਾਂ ਨੂੰ ਕਰਨਾ ਹੀ ਪਊ, ਕਹਿਣਾ ਪਊ ਸੁਨਿਆਰ ਨੂੰ।
ਆਪਦੀ ਕੁੜੀ ਨੂੰ ਤਾਂ ਆਪਾਂ ਜਿਹੜਾ ਪਾਉਣਾ ਉਹ ਤਾਂ ਫਿਰ ਬਣਾ ਕੇ ਰੱਖਣਾ ਪਊ।
ਚੱਲ ਆਪਾਂ ਐਂ ਕਰਾਂਗੇ, ਉਹਨੂੰ ਬਾਬੂ ਸੁਨਿਆਰ ਨੂੰ ਘਰੇ ਬੁਲਾ ਲਾਂਗੇ।
ਬਸ ਆ ਹੁਣ ਘਰੇ
ਉਹਨੂੰ ਕਹਿ ਦਾਂਗੇ ਵੀ ਭਾਈ ਡਿਜ਼ਾਈਨ ਲੈ ਕੇ ਆ ਜਾ ਘਰੇ।
ਘਰੇ ਬੁਲਾ ਲਿਓ। ਕੁਛ ਜਿਹੜਾ ਸਮਾਨ ਹੁਣ ਮੇਰੇ ਵਾਲਾ ਪਿਆ ਹੈਗਾ ਪੁਰਾਣਾ ਹੈ, ਉਹਦੀ ਭੰਨ ਤੜ ਕਰ ਲਾਂਗੇ ਆਪਾਂ।
ਹਾਂ, ਤੇਰੇ ਵਾਲਾ ਸਮਾਨ ਵਧੀਆ ਪਿਆ, ਮੈਂ ਕਹਿੰਦਾ ਜੇ ਭੰਨ ਤੋੜ ਆਪਾਂ ਨਾ ਕਰੀਏ, ਜਵਾਕੜੀ ਨੂੰ ਜਿਹੜਾ ਉਹਨੂੰ ਕਹਿ ਦਾਂਗੇ ਵੀ ਭਾਈ ਦੇਖ ਇਹਨਾਂ ਚੋਂ ਤੈਨੂੰ ਕਿਹੜਾ ਪਸੰਦ ਹੈ, ਜੇ ਉਹ ਪਸੰਦ ਕਰੂਗੀ ਉਵੇਂ ਜਿਵੇਂ ਪਾ ਲੂ। ਭੰਨ ਤੋੜ ਕਰਾਂਗੇ ਨਾ ਸੁਨਿਆਰ ਤੈਨੂੰ ਪਤਾ ਤਾਂ ਹੈਗਾ, ਚਾਹੇ ਜਿੰਨੀ ਮਰਜ਼ੀ ਲਿਆ ਜਾ ਆਪਣੀ।
ਇਹ ਤਾਂ ਗੱਲ ਹੈਗੀ ਹੈਗੀ। ਇਹ ਤਾਂ ਅੱਧੀ ਪੱਲੇ ਪਾਉਂਦੇ ਹੁੰਦੇ ਹੈਗੇ।
ਹਾਂ, ਹੋਰ ਉਹ ਜਵਾਕ ਜਾ ਕਿੱਧਰ ਗਿਆ?
ਆ ਇੱਥੇ ਹੀ ਫਿਰਦਾ ਹੋਣਾਗਾ, ਉਹਨੂੰ ਕਿਹਾ ਸੀ ਆ ਚੱਕ ਦੇ ਸਮਾਨ ਜਾ, ਬਸ ਕਰਦਾ ਮੈਂ ਕਰਦਾ ਆ ਗੱਲ।
ਹੈਂ।
ਮੈਂ ਤਾਂ ਇਹੀ ਪੁੱਛਿਆ ਸੀ ਅਜੇ ਵੀ ਜਵਾਕ ਜਾ ਕਿੱਧਰ ਗਿਆ ਆਪਣਾ?
ਹਾਂ ਜੀ, ਮੈਂ ਉਰੀ ਸੀ ਬਸ, ਮੈਂ ਤੁਸੀਂ ਯਾਦ ਕਰਿਆ ਮੈਂ ਆ ਗਿਆ।
ਅੱਛਾ, ਹੁਣ ਤੂੰ ਐ ਦੇਖ।
ਹਾਂ ਜੀ।
ਇਹਨੂੰ ਨਾ ਐ ਪੁੱਛ ਵੀ ਚੱਲ ਹੁਣ ਪ੍ਰੀਤ ਦਾ ਦੇਖ ਸ਼ਗਨ ਪੈ ਗਿਆ।
ਹਾਂ, ਕਾਰਜ ਨਿਬੜ ਗਿਆ ਜੀ, ਚਲੋ ਹੁਣ।
ਹਾਂ।
ਇੱਕ ਕਾਰਜ ਰਹਿੰਦਾ ਜੀ ਅਜੇ ਤੁਸੀਂ
ਉਹ ਕਾਰਜ ਅਸੀਂ ਹਜੇ ਨਹੀਂ ਕਰਦੇ।
ਕਿਉਂ ਜੀ?
ਹਾਂ, ਉਹ ਤਾਂ ਅਸੀਂ 2 ਸਾਲ ਠਹਿਰ ਕੇ ਕਰਾਂਗੇ ਜਿਹੜਾ ਰਹਿੰਦਾ ਕਾਰਜ।
ਨਾ ਵੀ ਹੁਣ ਦੇਖ, ਹੁਣ ਮੈਂ ਵੀ ਨਹੀਂ ਬੋਲ ਸਕਦਾ। ਹੁਣ ਦੇਖ ਗ੍ਰਹਿ ਮੰਤਰੀ ਨੇ ਮੋਹਰ ਲਾਤੀ ਵੀ 2 ਸਾਲ, ਠੀਕ ਹੈ, ਹੁਣ ਤੂੰ ਟਿਕਣਾ ਬਹੁਤ 2 ਸਾਲ।
ਤੁਸੀਂ ਤਾਂ ਮੰਮੀ ਦੀ ਗੁਲਾਮੀ ਕਰਦੇ ਹੋ, ਐ ਥੋੜੀ ਐ। ਤੁਸੀਂ ਤਾਂ ਕਹਿੰਦੇ ਮੋਹਰ ਲਾਤੀ, ਐ ਕਿਵੇਂ? ਤੁਸੀਂ ਮੇਰਾ ਵੀ ਪੱਖ ਲਿਆ ਕਰੋ, ਤੁਸੀਂ ਐ ਕਹੋ ਵੀ ਹਾਂ ਵੀ ਹੁਣ ਆਪਣਾ ਜਵਾਨ ਮੁੰਡਾ ਵੀ ਉਹਦਾ ਵੀ ਵਿਆਹ ਕਰਨਾ।
ਗੱਲ ਸੁਣ
ਓਏ ਉਹ ਤੂੰ ਕਹੀ ਜਾਂਦਾ, ਤੁਸੀਂ ਤਾਂ ਮੰਮੀ ਦੀ ਗੁਲਾਮੀ ਕਰਦੇ ਹੋ, ਤੂੰ ਹੱਥ ਨੇ ਮੈਨੂੰ ਦੋ ਰੋਟੀਆਂ ਖਾਣ ਦੇਣੀਆਂ ਕਿ ਨਾ ਪੱਕੀਆਂ ਹੋਈਆਂ?
ਐ ਤਾਂ ਖਾਓਗੇ ਡੈਡੀ, ਮੈਂ ਤਾਂ ਐ ਕਹਿਣਾ ਵੀ ਚਲੋ ਆਪਣਾ ਵਧੀਆ ਹੋ ਗਿਆ, ਬਹੁਤ ਵਧੀਆ ਹੋ ਗਿਆ ਕਾਰਜ।
ਹੈਂ।
ਵੀ ਹਾਂ ਐ ਵੀ ਹੁਣ ਅਬ ਮੇਰੇ ਬਾਰੇ ਵੀ ਸੋਚਣਾ ਨਾ ਅੱਗੇ ਤੁਸੀਂ।
ਤੇਰੇ ਬਾਰੇ ਤੈਨੂੰ ਦੱਸ ਤਾਂ ਦਿੱਤਾ ਵੀ ਸੋਚਿਆ ਹੋਇਆ ਸਾਡਾ ਵੀ 2 ਸਾਲ ਅਸੀਂ ਕੁਝ ਨਹੀਂ ਕਰਦੇ।
2 ਸਾਲ ਤਾਂ ਮੰਮੀ ਤੁਸੀਂ ਐ ਦੇਖੋ, ਆਹ ਗੱਲ ਸੁਣੋ।
ਮੇਰੀ ਗੱਲ ਤੂੰ ਮੇਰੀ ਗੱਲ ਸੁਣ ਲੈ ਪਹਿਲਾਂ। 15-20 ਲੱਖ ਰੁਪਇਆ ਤਾਂ ਹੁਣ ਲੱਗੂਗਾ।
ਹਾਂ।
ਹੈ ਤੇ 5-7 ਲੱਖ ਤੂੰ ਵੀ ਲਵਾਏਂਗਾ, ਤੂੰ ਕਿਹੜਾ ਘੱਟ ਰਹੇਂਗਾ?
ਨਾ ਨਾ, ਆਪਾਂ ਚੁੰਨੀ ਚੜਾਵਾ ਕਰ ਲਾਂਗੇ, ਕੋਈ ਚੱਕਰ।
ਵੇਖ ਲੈ,
ਇਹ ਤਾਂ ਬੜਾ ਕਾਹਲਾ ਹੋਇਆ ਪਿਆ ਵਿਆਹ ਨੂੰ। ਓਏ ਗੱਲ ਸੁਣ ਓਏ।
ਹਾਂਜੀ।
ਹੁਣ ਤਾਂ ਤੂੰ ਐ ਕਹੀ ਜਾਂਦਾ ਵੀ ਮੇਰਾ ਵਿਆਹ ਛੇਤੀ ਹੋ ਜੇ, ਛੇਤੀ ਹੋ ਜੇ। ਮੈਂ ਵੀ ਬਾਪੂ ਨੂੰ ਐਂ ਕਹਿੰਦਾ ਹੁੰਦਾ ਸੀ ਵੀ ਮੇਰਾ ਵਿਆਹ ਛੇਤੀ ਹੋ ਜੇ, ਛੇਤੀ ਹੋ ਜੇ, ਤੇ ਆਹ ਤੇਰੀ ਮਾਂ ਨੇ ਮੇਰੀਆਂ ਭਾਜੜਾਂ ਪਰ
ਆਹ ਗੱਲ ਹੋ ਗਈ ਡੈਡੀ।
ਹਾਂ, ਸੁਣ ਲੈ ਹੁਣ ਤੂੰ।
ਚੱਲ
ਇਹ ਜੇ ਮੈਨੂੰ ਆਵਾਜ਼ ਮਾਰਦੇ ਐ ਥੋੜੀ ਮੈਂ ਗੇਟ ਟੱਪ ਜੂ।
ਮੈਂ ਤਾਂ ਕਰ ਲੂੰਗਾ।
ਬਾਬਾ ਹੁਣ ਜੇ ਇਹੋ ਜਿਹਾ ਕੁਛ
ਗੱਲ ਸੁਣ ਲੈ, ਤੂੰ ਕੰਮ ਜਿਹੜੇ ਕਰਨ ਵਾਲੇ ਉਹ ਕਰ ਲੈ, ਇੱਥੇ ਗੱਲਾਂ ਨਾ ਮਾਰ। ਉਹ ਤੈਨੂੰ ਕਦੋਂ ਦਾ ਕਿਹਾ ਸਮਾਨ ਚੱਕ ਦੇ ਮਗਰੋਂ।
ਮੰਮੀ ਤੁਸੀਂ ਆਹ ਦੇਖੋ ਹੁਣ ਸਾਰਾ ਦਿਨ ਤੁਸੀਂ ਥੱਕਦੇ ਨਹੀਂ ਹੈਗੇ, ਤੁਸੀਂ ਸਾਰਾ ਦਿਨ ਕੰਮ ਕਰਦੇ।
ਨਾ, ਮੈਂ ਨਹੀਂ ਥੱਕਦੀ, ਮੇਰੇ ਤੇ ਇੰਨੀ ਤਾਕਤ ਹੈਗੀ ਹੈ।
ਮੈਂ ਮੰਮੀ ਦੇ ਸਹਾਰੇ ਵਾਸਤੇ ਹੀ ਕਹਿ ਰਿਹਾ ਵੀ ਕਿੰਨੀ ਔਖੀ ਹੁੰਦੀ ਹੈ ਵਿਚਾਰੀ ਸਾਰਾ ਦਿਨ।
ਉਹ ਕੋਈ ਨਾ, ਜਦੋਂ ਤੇਰੀ ਮੰਮੀ ਨੂੰ ਸਹਾਰੇ ਦੀ ਲੋੜ ਹੋਈ ਉਦੋਂ ਅਸੀਂ ਦੇਖਾਂਗੇ ਆਪੇ, ਕੋਈ ਨਾ।
ਤੁਸੀਂ ਤਾਂ ਉਹ ਗੱਲ
ਮੈਨੂੰ ਤਾਂ ਹਜੇ ਲੋੜ ਹੀ ਨਹੀਂ, ਮੈਂ ਤਾਂ ਕਹੀ ਜਾਂਦੀ ਮੈਨੂੰ ਤਾਂ ਹਜੇ ਲੋੜ ਨਹੀਂ ਬਈ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੇਰਾ ਕੋਈ ਰਿਸ਼ਤਾ ਦੇਖਣਾ ਨਹੀਂ ਮੈਨੂੰ?
ਉਹ ਤੇਰੀ ਤਾਂ ਇੱਕੋ ਹੀ ਗੱਲ ਹੈ, ਕੱਥ ਪਾਈ ਟੁੱਕ, ਕੱਥ ਪਾਈ ਟੁੱਕ, ਤੇਰਾ ਉਹੀ ਗੱਲ ਹੈ ਬਸ।
ਤੁਸੀਂ ਮੈਨੂੰ
ਜਾ ਵਗ ਜਾ ਅੰਦਰ ਜਾ ਕੇ ਸਮਾਨ ਸਾਂਭ ਲੈ।
ਅਸੀਂ ਨਹੀਂ ਦੇਖਣਾ।
ਠੀਕ ਹੈ ਫਿਰ ਮੈਂ ਤਾਂ ਤਾਏ ਨਾਲ ਗੱਲ ਕਰਦਾ ਡੈਡੀ, ਤੁਸੀਂ ਤਾਂ ਮੇਰੀ ਕੋਈ ਗੱਲ ਮੰਨਦੇ ਨਹੀਂ ਹੈਗੇ।
ਚੈੱਕ ਕਰ ਲੈ ਆਪਦੇ ਤਾਏ ਨਾਲ ਗੱਲ ਬਸ।
ਉਹੀ ਹੋਰ।
ਜਾ ਵਗ ਜਾ, ਵਗ ਜਾ।
ਮੈਨੂੰ ਤਾਂ ਨਾ ਐ ਲੱਗਦਾ ਵੀ ਕੁੜੀ ਦਾ ਤਾਂ ਕੰਮ ਆਪਾਂ ਛੱਡ ਕੇ ਵਿਚਾਲੇ, ਪਹਿਲਾਂ ਇਹਦਾ ਚੁੰਨੀ ਚੜਾਵਾ ਕਰ ਦਈਏ।
ਆਹ ਤਾਂ ਗੱਲ ਮੰਮੀ ਤੁਸੀਂ ਬਹੁਤ ਵਧੀਆ।
ਉਹ ਤੈਨੂੰ ਮੈਂ ਕਰਾਂ ਗੱਲ ਵਧੀਆ?
ਡੈਡੀ ਮੈਂ ਜਾਨਾ।
ਤੂੰ ਜਿੰਨਾ ਚਿਰ ਤੇਰੇ ਕਨੇ ਛਿੱਤਰ ਨਾ ਕੱਢੇ ਤੂੰ ਲੋਟ ਹੀ ਨਹੀਂ ਆਉਂਦਾ ਤੂੰ। ਉਹ ਸੱਚ ਮੈਂ ਤਾਂ ਤੈਨੂੰ ਮਨਦੀਪ ਐਂ ਕਹਿੰਦਾ ਸੀ, ਤੂੰ ਤਾਂ ਗਾਜਰਾਂ ਚੀਰੀ ਜਾਂਦੀ ਐ, ਉਹ ਮੈਂ ਗੋਭੀ ਦੇ ਫੁੱਲ ਤੋੜ ਕੇ ਰੱਖੇ ਸੀ, ਉਹ ਨਾਲੇ ਜੇ ਇਹਦਾ ਤਾਇਆ ਕਹਿੰਦਾ ਸੀ ਮੈਨੂੰ, ਉਹਨੂੰ ਫੜਾ ਦੀ ਦੋ ਫੁੱਲ ਚੰਗਾ ਜੇ ਲੈ ਕੇ ਗਿਆ ਤਾਂ।
ਉਹ ਤਾਂ ਉਹਨੂੰ ਮੈਂ ਫੜਾ ਦੂੰਗੀ, ਜਿਹੜੀ ਗੋਭੀ ਤੂੰ ਤੋੜ ਕੇ ਰੱਖੀ ਸੀ ਉਹ ਤਾਂ ਮੈਂ ਬਣਾ ਲਈ ਸੀ ਦੁਪਹਿਰੇ ਉਹਨਾਂ ਵਾਸਤੇ।
ਬਣਾ ਲਈ?
ਤੇ ਹੋਰ ਹੁਣ ਉਹਨਾਂ ਨੂੰ ਰੋਟੀ ਪਾਣੀ ਖਵਾਉਣਾ ਸੀਗਾ।
ਅੱਛਾ ਹਾਂ ਸੱਚ, ਉਹ ਮੇਰੇ ਤਾਂ ਗੱਲ ਧਿਆਨ 'ਚ ਹੀ ਨਹੀਂ ਸੀ। ਚੱਲ ਜੇ ਵਜ਼ੀਰੇ ਨੇ ਵੀ ਮੰਗੀ ਉਹਨੂੰ ਵੀ ਕਹਿ ਦੀ ਕਿ ਹੁਣ ਤਾਂ ਸਾਰੀ ਬਣਾਤੀ।
ਕੋਈ ਨਹੀਂ, ਉੱਥੋਂ ਦੋ ਹੋਰ ਤੋੜ ਕੇ ਦੇ ਦਿਓ।
ਠੀਕ ਹੈ, ਠੀਕ ਹੈ।
ਆਹੋ, ਆ ਤੁਸੀਂ ਚੱਕ ਦੋ ਜਾ ਕੇ।
ਤਾਂ ਮੈਂ ਹੀ ਚੱਕਦਾ, ਇਹਨੇ ਕਿਹੜੇ ਕੰਮ ਕਰਨੇ ਨੇ।
ਇਹ ਨਹੀਂ ਕਰਦੇ
ਤਾਇਆ ਆ ਖੜੀ ਮਾੜਾ ਜਿਹਾ।
ਹਾਂ ਪੁੱਤ।
ਤਾਇਆ ਮੇਰੀ ਇੱਕ ਗੱਲ ਮੰਨ।
ਹਾਂ।
ਮੇਰਾ ਡੈਡੀ ਤਾਂ ਮੇਰਾ ਜਮੀ ਨਹੀਂ ਮੰਨਦਾ ਹੈਗਾ ਮੇਰੇ ਰਿਸ਼ਤੇ ਨੂੰ। ਉਹ ਤਾਂ ਟਾਈਮ ਅੱਗੇ ਅੱਗੇ ਲੰਘਾਈ, ਕਹਿੰਦੇ ਪਹਿਲਾਂ ਕੁੜੀ ਦਾ ਕਰਾਂਗੇ, ਹੁਣ ਖਰਚਾ ਹੋਇਆ 2 ਸਾਲ ਲੱਗਣਗੇ, ਉਹ ਤੋਂ ਬਾਅਦ ਦੇਖਾਂਗੇ। ਲੈ ਪਹਿਲਾਂ ਤੂੰ ਐਂ ਦੇਖ, ਮੇਰੀ ਉਮਰ ਹੁਣ 30 ਸਾਲ ਦੀ ਹੋ ਰਹੀ ਆ, ਹੁਣ ਹੱਕ ਨਹੀਂ ਬਣਦਾ ਹੈਗਾ ਉਹਨਾਂ ਦਾ ਰਿਸ਼ਤਾ ਦੇਖਣਾ।
ਮੈਨੂੰ ਪਤਾ ਹੈ, ਉਹ ਉਹਨਾਂ ਨੂੰ ਪਤਾ ਕੀ ਹੈ, ਉਹਨਾਂ ਨੂੰ ਆਇਆ ਵੀ ਕੁੜੀ ਦੇ ਵਿਆਹ ਤੇ ਪੈਸੇ ਲੱਗਣਗੇ।
ਹਾਂ।
ਕੁਛ ਥੋੜਾ ਜਿਹਾ ਤੇਰੇ ਬਾਪ ਦਾ ਸੁਭਾਅ ਨਾ ਆਪਣੇ ਬਾਪੂ ਤੇ ਤੀ, ਮੈਂ ਤੈਨੂੰ ਸਹੀ ਗੱਲ ਦੱਸਾਂ, ਮੇਰਾ ਸੁਭਾਅ ਹੈਗਾ ਆਪਣੀ ਬੇਬੇ ਤੇ।
ਬਾਲਾ ਕੱਬਾ ਸੁਭਾਅ ਹੈ। ਤੂੰ ਤਾਂ ਤਾਇਆ ਮੇਰਾ ਬਹੁਤ ਪੱਖ ਕਰਦਾ ਐਵੇਂ ਕਹੇ।
ਵੀ ਹੈਂ ਮੈਨੂੰ ਪਤਾ, ਮੈਂ ਉਹਨੂੰ ਕਹਿ ਦਿੰਦਾ, ਉਹ ਥੋੜਾ ਜਿਹਾ ਪਤਾ ਕੀ ਹੈ ਪੈਸੇ ਤੋਂ ਡਰਦਾ, ਉਹਨੂੰ ਮੈਂ ਕਹਿਣਾ, ਮੈਂ ਕਹਿ ਦੂੰਗਾ ਵੀ ਭਾਈ ਮੈਂ ਬਦਲਾ ਲਵਾ ਦੂੰਗਾ, ਵੀ ਤੂੰ ਇੰਨਾ ਮੁੰਡੇ ਨੂੰ ਘੂਰਿਆ ਨਾ ਕਰ, ਇਹੋ ਜਿਹੇ ਜਵਾਕ ਤਾਂ ਮਿਲਦੇ ਨਹੀਂ।
ਹਾਂ, ਮੈਂ ਤਾਂ ਐਂ ਕਹਿਤਾ, ਮੈਂ ਤਾਂ ਐਂ ਕਹਿਤਾ ਤਾਇਆ ਵੀ ਕਹਿੰਦਾ ਵੀ ਇੰਨਾ ਖਰਚਾ ਹੋਊਗਾ, ਵੀ ਹੁਣ ਕੁੜੀ ਤੇ ਕਰਕੇ ਹਟਿਆ।
ਹਾਂ ਹਾਂ
ਮੈਂ ਕੋਈ ਗੱਲ ਨਹੀਂ, ਆਪਾਂ ਚੁੰਨੀ ਚੜਾਵਾ ਕਰਾ ਲਿਆਵਾਂਗੇ, ਕੋਈ ਐਡੀ ਗੱਲ ਹੈ।
ਹਾਂ ਹਾਂ, ਚੁੰਨੀ ਚੜਾਵਾ ਕਰ ਦਾਂਗੇ। ਚੱਲ ਮੈਂ ਕਹਿ ਦਿੰਦਾ, ਉਹਦਾ ਤਾਂ ਸੁਭਾਅ ਥੋੜਾ ਜਿਹਾ ਤਲਕ ਪਹਿਲੇ ਦਿਨੋਂ ਹੀ ਹੈ, ਉਹ ਤਾਂ ਮੇਰੇ ਨਾਲ ਵੀ ਲੜ ਪੈਂਦਾ ਤੀ।
ਹਾਂ, ਹੋਰ ਤੂੰ ਮਾੜੀ ਨਰਮ, ਮੇਰਾ ਨਾਂ ਨਾ ਲਈ, ਮੇਰਾ ਨਾਂ ਨਾ ਲਈ।
ਨਹੀਂ, ਤੇਰਾ ਨਾਂ ਨਹੀਂ ਲੈਂਦਾ, ਨਹੀਂ ਲੈਂਦਾ।
ਤੂੰ ਹੀ ਐਂ ਕਰ, ਨਹੀਂ ਉਹਨੂੰ ਕਾਹਨੂੰ ਕਹਿਣਾ ਤਾਇਆ, ਤੂੰ ਹੀ ਦੇਖ ਲੈ ਕਿਤੇ ਉਧਰ ਹੋਊਗਾ ਤੇਰੇ, ਦੇਖ ਲੈ ਕੋਈ,
ਹਾਂ ਹਾਂ, ਚੱਲ ਮੈਂ ਤਾਂ ਕਹਿਣਾਗਾ, ਮੈਂ ਤਾਂ ਉਹਨੂੰ ਬਹੁਤ ਕਹਿਣਾ, ਉਹ ਤਾਂ ਮੇਰੀ ਵੀ ਨਹੀਂ ਸੁਣਦਾ ਹੈਗਾ, ਮੈਂ ਕਰਾਂ ਕੀ?
ਤੂੰ ਹੀ ਦੇਖ ਲੈ ਕੋਈ ਕੁੜੀ, ਜੇ ਨਹੀਂ ਮੰਨਦਾ ਮੇਰਾ ਡੈਡੀ।
ਮੈਂ ਦੇਖ ਲੈਣਾ ਫਿਰ ਹੁਣ ਉਹ ਐਂ ਵੀ ਹਾਂ ਤਾਂ ਉਹ ਤੋਂ ਕਰਾਉਣੀ ਪਊ ਇਹ ਤਾਂ।
ਹੋਰ ਹਾਂ, ਤਾਂ ਬਾਅਦ ਚ ਜਦੋਂ ਗੱਲ ਗੁੱਲ ਹੋ ਗਈ, ਜਦੋਂ ਸਾਰਾ ਕੁਝ ਹੋ ਗਿਆ, ਤੂੰ ਵਿੱਚ ਹੈਗਾ ਤਾਂ ਹੈਗਾ ਤਾਇਆ, ਤੈਥੋਂ ਕਿਹੜਾ ਉਹ ਭਾਲਦਾ ਡੈਡੀ।
ਹਾਂ ਹਾਂ ਹਾਂ, ਇਹ ਤਾਂ ਮੇਰੀ ਐਂ ਤਾਂ ਮੈਨੂੰ ਮੰਨ ਲੂ, ਐਂ ਤਾਂ ਮੈਨੂੰ ਪਤਾ, ਮੈਨੂੰ ਐਂ ਕਹਿੰਦਾ ਵੀ ਤੂੰ ਵੱਡਾ ਭਾਈ ਐ, ਐਂ ਤਾਂ ਛੋਟਾ, ਚੱਲ ਮੰਨ ਲੂ, ਪਰ ਥੋੜਾ ਜਿਹਾ ਉਹਨੂੰ ਜਿਵੇਂ ਉਹ ਨਾ ਤੈਨੂੰ ਭੱਜ ਕੇ ਪੈਂਦਾ, ਉਹਨੂੰ ਹਰੇਕ ਨੂੰ, ਉਹ ਤਾਂ ਤੇਰੀ ਮਾਂ ਨੂੰ ਵੀ ਪੈਂਦਾ।
ਹਾਂ, ਫੇਰ ਤੇਰਾ ਆਦਰ ਸਤਿਕਾਰ ਕਰਦਾ ਹੈ ਤੇਰੇ,
ਉਹ ਤਾਂ ਪਹਿਲੇ ਦਿਨ ਹੀ ਉਹਦਾ ਸੁਭਾਅ ਥੋੜਾ ਜਿਹਾ ਤਲਕ ਹੈ, ਛੋਟੇ ਹੁੰਦੇ ਤੋਂ ਹੀ ਹੈ, ਛੋਟੇ ਹੁੰਦੇ ਤੋਂ ਹੀ ਹੈ।
ਉਹ ਤਾਂ ਐਂ ਹੀ ਆ ਡੈਡੀ। ਹੋਰ ਮੈਂ ਹੋਰ ਤੂੰ ਐਂ ਕਰੀ, ਤੂੰ ਐਂ ਕਰੀ, ਤੂੰ ਦੇਖੀ, ਠੀਕ ਹੈ, ਪਰ ਐਂ ਹੈ, ਜਲਦੀ ਦੇਖੀ ਥੋੜਾ ਜਿਹਾ, ਐਂ ਕਿਤੇ ਮੇਰੇ ਡੈਡੀ ਵਾਲਾ ਕੰਮ ਕਰਦੇ ਕਿਤੇ ਕਦੇ ਸਾਲ 2 ਸਾਲਾਂ ਨੂੰ ਕਰਾਵਾਂਗੇ।
ਹਾਂ ਹਾਂ, ਮੈਂ ਦੇਖ ਲੂੰ, ਕੋਈ ਨਹੀਂ। ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਥੋੜਾ ਜਿਹਾ ਕੁ ਤਾਂ ਐਂ ਤਾਂ ਇੱਕ ਗੱਲੋਂ ਤਾਂ ਉਹ ਵੀ ਸੱਚੇ ਨੇ, ਉਹਨਾਂ ਨੂੰ ਐ ਵੀ ਕੁੜੀ ਦੇ ਵਿਆਹ ਤੇ ਵੀ ਲੱਗੂ ਹੁਣ ਪੈਸੇ, 20 ਲੱਖ ਲੱਗਣਗੇ।
ਮੈਂ ਤਾਂ
ਚੱਲ ਮੈਂ ਉਹਨਾਂ ਨੂੰ ਮੈਂ ਕਹਿ ਦੂੰਗਾ ਵੀ ਭਾਈ ਮੈਂ ਮੇਰਾ ਭਤੀਜਾ ਹੋਇਆ ਕਿ ਮੇਰਾ ਮੁੰਡਾ ਹੋਇਆ, ਮੈਂ ਕਰ ਦੂੰ ਸਾਰਾ ਕੁਛ, ਤੂੰ ਬੇਫਿਕਰ ਰਹਿ, ਕੋਈ ਨਹੀਂ।
ਹਾਂ ਹਾਂ ਤਾਇਆ ਤੂੰ ਬਹੁਤ ਕਰਦਾ ਮੇਰਾ।
ਚੰਗਾ, ਮੈਂ ਕਹੂੰਗਾ ਪੁੱਤ, ਕੋਈ ਗੱਲ ਨੀ।
ਹਾਂ, ਹੋਰ ਗੱਲ ਕਰੀ, ਠੀਕ ਹੈ।
ਹਾਂ ਚੰਗਾ ਪੁੱਤ, ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਚੰਗਾ।
ਹਾਂ ਠੀਕ ਹੈ ਤਾਇਆ। ਦੇਖ ਲੈ ਹੈ ਤਾਇਆ ਮੇਰਾ ਕਿੰਨਾ ਕਰਦਾ, ਇੱਕ ਮੇਰਾ ਡੈਡੀ ਮੇਰੀ ਗੱਲ ਮੈਂ ਕਹੀ ਜਾਂਦਾ ਵੀ ਮੇਰਾ ਰਿਸ਼ਤਾ ਕਰਾ ਦਿਓ, ਕਹਿੰਦਾ 2 ਸਾਲ ਲੰਘਣਗੇ, ਹਜੇ ਕੀ ਲੋੜ ਹੈ, ਖਰਚੇ ਦੀ ਡਰੀ ਜਾਂਦੇ ਨੇ ਵੀ ਆਪਾਂ ਖਰਚੇ ਤੋਂ ਕੀ ਲੈਣਾ। ਚੱਲ ਕੋਈ ਨਾ, ਤਾਇਆ ਹੈਗਾ ਆਪਣਾ, ਦੇਖੂ ਕੋਈ ਨਾ ਕੋਈ ਰਿਸ਼ਤਾ।
ਦੇਖ ਬਾਵੇ, ਹੁਣ ਮੇਰੀ ਸੁਣ ਲੈ ਗੱਲ ਧਿਆਨ ਨਾਲ। ਹੁਣ ਦੇਖ ਭਾਈ, ਸ਼ਗਨ ਪੈ ਗਿਆ, ਠੀਕ ਹੈ, ਹੁਣ ਆਪਦਾ ਤੂੰ ਧਿਆਨ ਨਾਲ ਚੱਲਣਾਗਾ ਮੁੰਡਿਆ।
ਭਾਬੀ, ਮੈਂ ਤਾਂ ਧਿਆਨ ਨਾਲ ਹੀ ਚੱਲਦਾ, ਮੈਂ ਕਿਹੜਾ ਪਹਿਲਾਂ ਕੋਈ ਗਲਤ ਹਰਕਤ ਕਰੀ ਹੈ ਕੋਈ ਇਹੋ ਜਿਹੀ।
ਹੂੰ। ਵੇ ਗਲਤ ਹਰਕਤ ਨੂੰ ਨਹੀਂ ਮੈਂ ਤੈਨੂੰ ਕਹਿੰਦੀ, ਮੈਂ ਤੈਨੂੰ ਐਂ ਕਹਿੰਦੀ ਮਾੜਾ ਮੋਟਾ ਆਪਦੇ ਭਰਾ ਨਾਲ ਕੰਮ ਕੁਮ ਕਰਾ ਦਿਆ ਕਰ, ਸਿੱਖ ਲਿਆ ਕਰ।
ਹਾਂ
ਨਾਲੇ ਜਿੱਥੇ ਤੂੰ ਪੋਸਟਾਂ ਫਾਰਮ ਜੇ ਭਰੇ ਸੀ, ਉਹਦਾ ਕੁਛ ਬਣਿਆ ਕਿ ਨਾ?
ਭਾਬੀ, ਮੈਂ ਉਹ ਵੀ ਸ਼ਹਿਰ ਜਾ ਕੇ ਪਤਾ ਲਊਂਗਾ, ਪਰ ਜਿਹੜਾ ਤੁਸੀਂ ਕੰਮ ਹੱਥ ਵਟਾਉਣ ਨੂੰ ਕਹਿੰਦਾ ਬਾਈ ਨਾਲ, ਬਾਈ ਨਾਲ ਮੈਂ ਰੋਜ਼ ਖੇਤ ਜਾਇਆ ਕਰੂੰ ਹੁਣ, ਠੀਕ ਹੈ?
ਹਾਂ। ਬੇ ਪਾਗਲਾ, ਹੁਣ ਤੂੰ ਹੁਣ ਤੂੰ ਕਬੀਲਦਾਰ ਹੋ ਜਾਏਗਾ, ਸਮਝ ਆ ਗਈ ਤੈਨੂੰ?
ਹੁਣ ਤਾਂ ਜਾਊਗੀ।
ਫਿਰ ਤੈਨੂੰ ਪਤਾ ਗਾ ਆਪ ਆਪਦੇ ਘਰ ਦਾ ਹਨਾ ਵੀ ਦੇਖਣਾ ਗਾ ਆਪਾਂ। ਆਪਾਂ ਗਾਹਾਂ ਮੁੜ ਕੇ ਕਿਹਦੇ ਕੋਲ ਜਾਵਾਂਗੇ? ਥੋੜੇ ਬਹੁਤੇ ਪੈਸੇ ਤਾਂ ਜੋੜੋ, ਕੁਛ ਤਾਂ ਕਰਾਂਗੇ।
ਭਾਬੀ, ਮੈਂ ਪ੍ਰਾਈਵੇਟ ਵੀ ਇੱਕ ਦੋ ਮੁੰਡਿਆਂ ਨੂੰ ਕਿਹਾ ਵੀ ਮੈਨੂੰ ਯਾਰ ਕਿਤੇ ਨਾ ਕਿਤੇ ਕੰਮ ਤੇ ਲਵਾਓ। ਆ ਹੁਣ ਮੂਹਰੇ ਥੋੜੇ ਚਿਰ ਨੇ, ਕੀ ਪਤਾ ਕਦੋਂ ਵਿਆਹ ਭਾਲਣ ਲੱਗ ਜਾਣ।
ਲੈ ਉਹੀ ਤਾਂ ਤੈਨੂੰ ਲੈ ਉਹ ਤਾਂ ਹੁਣ ਭਾਈ ਇੰਨਾ ਟਾਈਮ ਨਾਲੇ ਅਸੀਂ ਪਾਉਂਦੇ ਵੀ ਨਹੀਂ ਤੈਨੂੰ, ਐਵੇਂ ਕਹਾਂ ਸਾਡਾ ਨਹੀਂ ਹੁਣ ਸਰਦਾ।
ਆਪਾਂ ਵੀ ਤਾਂ ਕਹਾਂਗੇ ਨਾ ਆਖਰ ਨੂੰ।
ਜਦੋਂ ਮੰਗਿਆ ਗਿਆ ਮੁੰਡਾ ਫਿਰ ਤਾਂ ਵਿਆਹ ਕੇ ਪਰਾਂ ਕਰੋ।
ਤਾਂ ਹੀ ਕਹਿਣਾ ਵੀ ਪੈਸੇ ਟੱਕੇ ਦੀ ਲੋੜ ਪਊਗੀ, ਹੁਣ ਆੜ੍ਹਤੀਆ ਵੀ ਕਿੰਨੇ ਕੁ ਦੇਊਗਾ? ਜੇ ਆਪਾਂ ਹੱਥ ਟਾਈਮ ਆਪਦੀ ਮਿਹਨਤ ਕਰਕੇ ਕਰਾਂਗੇ ਫੇਰ ਹੀ ਆ ਨਾ ਸਹੀ ਕੰਮ।
ਉਹ ਤਾਂ ਹੈ ਹੀ ਆ। ਹਾਂ, ਇਹ ਤਾਂ ਮੈਂ ਚੱਲ ਵਧੀਆ ਹੋਇਆ, ਮੈਂ ਤਾਂ ਕਹਿੰਦੀ ਬਹੁਤ ਸੋਹਣੀ ਕੁੜੀ ਐ, ਘਰ ਬਾਰ ਦੇਖ ਲੈ ਕਿੰਨਾ ਸੋਹਣਾ ਗਾ, ਸੱਚੀ ਦੱਸਾਂ ਤੈਨੂੰ।
ਬਾਬੇ, ਮੇਰੀ ਗੱਲ ਸੁਣ ਲੈ, ਭਰਜਾਈ ਨੂੰ ਸਮਝਾ ਦੇ।
ਕੀ ਹੋ ਗਿਆ ਬਾਈ?
ਕੀ ਹੋ ਗਿਆ? ਮੇਰੀ ਬੇਇੱਜ਼ਤੀ ਕਰਾਤੀ ਉੱਥੇ।
ਨਾ ਤੇਰੀ ਕਾਹਦੀ ਬੇਇੱਜ਼ਤੀ ਕਰਾਤੀ, ਦੱਸੀ ਮੈਨੂੰ।
ਪਤਾ ਕੀ ਕਹਿੰਦੀ? ਵੀ ਆਹ 2000 ਤਾਂ ਮੇਰੇ ਉਹ ਭੁੱਲ ਗਿਆ ਨੋਟ, ਆਪ ਕਹਿੰਦੀ ਲੈ ਚੱਕ 2000 ਦੇ, ਬੇਇੱਜ਼ਤੀ ਕਰ।
ਵੇ ਬੂ ਮੈਂ ਮਰ ਜਾ ਵੇ, ਉੱਥੇ ਬੇਇੱਜ਼ਤੀ ਤੇ ਤੈਂ ਮੇਰੀ ਕਰਾਤੀ ਸੀ ਨਾ। ਤੈਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਸ਼ਗਨ ਪਾਉਣਾ ਗਾ, ਹੈ?
ਬਾਈ, ਤੂੰ ਆਪਦਾ ਪਰਸ ਨਾਲ ਲੈ ਕੇ ਜਾਣਾ ਸੀਗਾ।
ਪਰਸ ਤਾਂ ਮੈਂ ਪਤਾ ਕੀ ਕਾਹਲੀ ਕਾਹਲੀ ਚ ਭੁੱਲ ਗਿਆ।
ਆਹੋ, ਜਿੱਦਾਂ ਇਹ ਪਰਸ ਭੁੱਲ ਗਿਆ, ਮੈਨੂੰ ਤਾਂ ਐ ਸੀ ਕਿਤੇ ਆਪਦੇ ਆਪ ਨੂੰ ਇੱਥੇ ਰੱਖ ਲੈਂਦਾ, ਪਰ ਭੁੱਲ ਜਾਂਦਾ ਇਹ। ਕੰਮ ਦੇਖ ਲੈ ਤੇ ਚੱਜ ਦੇਖ ਲੈ, ਪਤਾ ਨਹੀਂ ਵਿਆਹ ਵਾਲੇ ਦਿਨ ਕੀ ਕਰੂਗਾ ਕੀ ਨਾ। ਮੂਹਰੇ ਇਹਨੂੰ ਰੱਖੀ ਭਰਾਵਾ।
ਉਹ ਭਰਜਾਈ, ਬਾਈ ਦੇ ਦਿਮਾਗ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀਗਾ ਵੀ ਮੇਰੇ ਭਰਾ ਦਾ ਅੱਜ ਸ਼ਗਨ ਹੋਣਾ ਹੈ, ਦਿਮਾਗ ਤੇ ਲੋਡ ਪੈ ਜਾਂਦਾ ਹੁੰਦਾ, ਤਾਂ ਕਰਕੇ ਭੁੱਲ ਗਿਆ ਹੋਊਗਾ।
ਹੋਰ ਭਲਾ ਕਿਹੜੀ ਕਿਹੜੀ ਚੀਜ਼ਾਂ ਚੱਕੂਗਾ? ਆਖਿਰ ਕਹਿੰਦੇ ਨੇ ਪਰਸ ਚੱਕ ਲੈ, ਕਦੇ ਕਹਿੰਦੇ ਨੇ ਕੀ ਚੱਕ ਲੈ। ਲੈ ਆਹੀ ਬਾਬੇ, ਇਹਦੀ ਗੱਲਾਂ ਆਹੀ ਨੇ ਸਾਰਾ ਦਿਨ।
ਚੱਲ ਕੋਈ ਗੱਲ ਨਹੀਂ। ਬਾਈ ਕਿਉਂ ਘਬਰਾਉਣਾ, ਜਦੋਂ ਨੂੰ ਮੇਰਾ ਵਿਆਹ ਹੋਊਗਾ ਨਾ, ਉਦੋਂ ਨੂੰ ਆਪਾਂ ਸਾਰੇ ਰਿਸ਼ਤੇਦਾਰ ਬੁਲਾ ਲਾਂਗੇ, ਤੇਰੇ ਸਿਰੋਂ ਨਾ ਜ਼ਿੰਮੇਵਾਰੀ ਦਾ ਬੋਝ ਘਟਾਵਾਂਗੇ। ਮਾਸੀ ਦੇ ਮੁੰਡੇ ਹੋ ਜਾਣਗੇ, ਭੂਆ ਦੇ ਮੁੰਡੇ ਹੋ ਜਾਣਗੇ, ਆਪਾਂ ਉਹਨਾਂ ਨੂੰ ਮੂਹਰੇ ਕਰ ਦਾਂਗੇ।
ਲੈ ਹੋਰ, ਮੈਂ ਤਾਂ ਕਹਿੰਦੀ ਮੈਂ ਤਾਂ ਉਹਨਾਂ ਨੂੰ ਭਾਈ 10 ਦਿਨ ਪਹਿਲਾਂ ਬੁਲਾ ਲਾਂਗੀ, ਉਹਨਾਂ ਨੂੰ ਕਹਿਣਾ ਭਾਈ ਸਾਡੇ ਨਾਲ ਕੰਮ ਕੁੰਮ ਕਰਾਓ, ਮੈਥੋਂ ਕੱਲੀ ਤਾਂ ਥੋੜਾ ਹੁੰਦਾ, ਨਾਲੇ ਮਾਸੀ ਦੀ ਕੁੜੀ ਨੂੰ ਸੱਦ ਲਾਂਗੇ ਆਪਾਂ।
ਉਹ ਮਾਮੀ ਦੀ ਕੁੜੀ ਵੀ ਤਾਂ ਵਿਹਲੀ ਹੋਈ ਫਿਰਦੀ ਐ, ਹੁਣ ਤਾਂ ਉਹਦੀ ਪੜ੍ਹਾਈ ਪੂਰੀ ਹੋਈ ਐ।
ਹਾਂ, ਉਹਨਾਂ ਨੇ ਕੀ ਕਰਨ, ਨਾਲੇ ਵੈਸੇ ਵੀ ਉਹਨਾਂ ਤਾਂ ਬਥੇਰਾ ਕੰਜਰਾ ਵਿਆਹ ਦਾ ਚਾਅ ਗਾ, ਉਹ ਤਾਂ ਆ ਜਾਣਗੀਆਂ।
ਹਰ ਹੁੰਦੀ ਐ ਭਾਬੀ, ਤਾਂ ਹੀ ਤਾਂ ਤੈਨੂੰ ਕਹਿਣਾ ਮੈਂ।
ਹੋਰ ਚੱਲ ਹੁਣ ਮੈਂ ਪੁੱਛਦੀ ਸੀ, ਚਾਹ ਮੈਂ ਬਣਾਵਾਂ ਕਿ ਤੁਸੀਂ ਬਣਾਓਗੇ ਜੀ?
ਹੁਣ ਮੈਨੂੰ ਹੀ ਤੰਗ ਕਰੀ ਜਾਣਾ ਸਾਰਾ ਦਿਨ।
ਲੈ ਦੇਖੀ, ਮੈਂ ਇੰਨੀ ਥੱਕੀ ਆਈ ਹਾਂ, ਮੇਰੇ ਤਾਂ ਬੁਖਾਰ ਚੜੀ ਜਾਂਦਾ।
ਚੱਲ ਭਾਬੀ ਐਂ ਕਰ, ਤੂੰ ਤਾਂ ਲੈ ਚਲੋ, ਭਾਬੀ ਨੇ ਵੀ ਕੋਈ ਨਾ ਕੋਈ ਬਹਾਨਾ ਲੱਭ ਲਿਆ, ਤੈਂ ਵੀ ਬਹਾਨਾ ਲੱਭ ਲਿਆ।
ਮੇਰੀ ਗੱਲ ਸਿਰ ਦੁਖੀ ਜਾਂਦਾ। ਤੇ ਤੂੰ ਹੀ ਬਣਾ ਲੈ ਬਾਬੇ।
ਬਾਈ ਐਂ ਕਰ, ਤੂੰ ਤਾਂ ਪੈ ਜਾ ਕਮਰੇ 'ਚ ਜਾ ਕੇ ਆਰਾਮ ਨਾਲ, ਭਾਬੀ ਤੂੰ ਪੈ ਜਾ ਧੁੱਪੇ, ਮੰਜਾ ਡਾਹਿਆ ਪਿਆ।
ਮੈਂ ਤਾਂ ਭਾਈ ਇੱਥੇ ਪੈਣੀ ਆ, ਜਾ ਭੱਗ ਜਾ ਬਾਵੇ, ਤੂੰ ਚਾਹ ਘੁੱਟ ਬਣਾ ਲੈ।
ਬਣਾ ਦੇਣਾ ਮੈਂ।
ਨਹੀਂ, ਇਹਨੂੰ ਪੈਣ ਤੋਂ ਬਿਨਾਂ ਕੋਈ ਕੰਮ ਹੈਗਾ ਕਿ ਨਹੀਂ?
ਵੇ ਜਾ ਉੱਠ ਜਾ, ਇੰਨੀਆਂ ਗੱਲਾਂ ਨਾ ਮਾਰਿਆ ਕਰ, ਜਾ ਉੱਠ ਖੜ।
ਇੰਨੇ ਕੰਮ ਪਏ ਨੇ ਭਲਾ।
ਪਏ ਨੇ ਜਿਹੜੇ ਕੰਮ।
ਚੱਲ ਕੋਈ ਨੀ ਬਾਈ, ਹੱਥ ਨੇ ਕਰ ਲੈ ਕੰਮ।
2 ਮਿੰਟ ਨਹੀਂ ਤੁਸੀਂ ਮੈਨੂੰ ਪੈਣ ਦਿੰਦੇ।
ਕੋਈ ਨਹੀਂ ਭਾਬੀ, ਪੈ ਜਾ। ਉਹ ਨਾਲੇ ਕਾਖੀ ਲਿਆਉਣ ਨਾਲੇ ਮੈਂ ਲਿਆਉਂਗਾ ਆਪੇ ਖੇਤੋਂ।
ਅੱਜ ਸੋਹਣਾ ਦਿਨ ਹੋਇਆ ਤਾਂ ਦੱਸ ਅੱਜ ਵੀ ਇੰਨੀ ਬੱਕ ਬੱਕ ਕਰੀ ਜਾਂਦਾ, ਇਹ ਤਾਂ ਬੰਦਾ ਜੇ ਟਿਕਦਾ ਹੀ ਨਹੀਂ।
ਤੁਹਾਡਾ ਰੀਚਾਰਜ ਖਤਮ ਹੋ ਗਿਆ ਹੈ, ਜਿਸ ਕਾਰਨ ਤੁਹਾਡੀਆਂ ਮੋਬਾਈਲ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਹਨ। ਕਾਲਿੰਗ ਅਤੇ ਇੰਟਰਨੈਟ ਸੇਵਾਵਾਂ ਜਾਰੀ ਰੱਖਣ ਲਈ
ਹੁਣ ਦੱਸ ਕੀ ਕਰਾਂ? ਰੀਚਾਰਜ ਵੀ ਅੱਜ ਹੀ ਮੁੱਕਣਾ ਸੀ। ਪਹਿਲਾਂ
Unknown caller.
ਸ਼ੁਕਰ ਹੈ ਹੈਂ, ਹੈਲੋ।
ਹੈਲੋ।
ਹਾਂਜੀ, ਕਿਵੇਂ?
ਕਿਵੇਂ ਹੋ ਜੀ? ਵਧੀਆ, ਤੁਸੀਂ ਦੱਸੋ?
ਮੈਂ ਤਾਂ ਤੈਨੂੰ ਹੀ ਫੋਨ ਲਾ ਰਹੀ ਸੀ, ਮੇਰਾ ਰੀਚਾਰਜ ਖਤਮ ਹੋ ਗਿਆ। ਸ਼ੁਕਰ ਹੈ ਤੂੰ ਮੈਨੂੰ ਫੋਨ ਕਰ ਲਿਆ।
ਓਹੋ, ਕਿਆ ਬਾਤ ਹੈ! ਇਹਦਾ ਮਤਲਬ ਇੱਕੋ ਟਾਈਮ ਤੇ ਆਪਾਂ ਇੱਕ ਦੂਜੇ ਨੂੰ ਯਾਦ ਕਰ ਰਹੇ ਸੀ, ਹੈਂ?
ਹੂੰ, ਸਹੀ ਗੱਲ ਹੈ।
ਚੰਗੀ ਗੱਲ ਹੈ।
ਮੈਂ ਤਾਂ ਹੁਣੀ ਮਿਸ ਕਰ ਰਹੀ ਸੀ, ਮੈਂ ਕਿਹਾ ਗੱਲ ਕਰ ਲਾਂ। ਪਹੁੰਚ ਗਏ ਘਰੇ?
ਉਸ ਪਹੁੰਚ ਗਿਆ ਯਾਰ ਘਰੇ। ਘਰੇ ਪਹੁੰਚ ਕੇ ਹੁਣੇ ਭਾਬੀ ਹੋਰਾਂ ਵਾਸਤੇ ਚਾਹ ਬਣਾ ਰਿਹਾ ਰਸੋਈ 'ਚ ਖੜ ਕੇ ਮੈਂ ਤਾਂ।
ਅੱਛਾ। ਅੱਛਾ ਜੀ।
ਹੋਰ ਭਾਬੀ ਹੋਰੀ ਘਰੇ, ਮੇਰਾ ਸਿਰ ਦੁਖ ਰਿਹਾ, ਵੀਰਾ ਕਹਿੰਦਾ ਮੇਰਾ ਦੁਖ ਰਿਹਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਰੈਸਟ ਕਰੋ, ਅੱਜ ਤੁਹਾਡੇ ਲਈ ਚਾਹ ਮੈਂ ਬਣਾ ਕੇ ਲੈ ਕੇ ਆਉਣਾ।
ਹੂੰ। ਹਾਂ, ਅੱਜ ਤਾਂ ਬਣਾਣੀ ਬਣਦੀ ਸੀ। ਹੋਰ?
ਸੱਚੀ ਕਹਿਣਾ ਯਾਰ, ਸਾਰਾ ਕੁਝ ਬਹੁਤ ਸੋਹਣਾ ਹੋ ਗਿਆ।
ਹੂੰ, ਬਸ ਐਦਾਂ ਹੀ ਵਿਆਹ ਵੀ ਬਸ ਖੁਸ਼ੀ ਨਾਲ ਹੀ ਸਿਰੇ ਚੜ ਜੇ।
ਉਹ ਚੜੂਗਾ, ਉਹੀ ਤਾਂ ਗੱਲ ਆ ਯਾਰ।
ਕੋਈ ਭਾਨੀ ਨਾ ਮਾਰੇ ਆ ਕੇ ਬਸ।
ਯਾਰ ਭਾਨੀ ਕਿਵੇਂ ਮਾਰ ਜੂਗਾ? ਉਹੀ ਗੱਲ ਆ ਨਾ।
ਕੀ ਪਤਾ ਲੱਗਦਾ ਲੋਕਾਂ ਦਾ।
ਉਹ ਯਾਰ ਜਦੋਂ ਆਪਾਂ ਅੱਜ ਤੱਕ ਕਿਸੇ ਦਾ ਮਾੜਾ ਨਹੀਂ ਕਰਿਆ, ਪਰਮਾਤਮਾ ਆਪਣੇ ਨਾਲ ਖੜਾ ਨਾ, ਫਿਰ ਆਪਣਾ ਭਲਾ ਕਿਵੇਂ ਮਾੜਾ ਹੋਣ ਦੇ ਦੂਗਾ ਉਹ?
ਉਹ ਤਾਂ ਠੀਕ ਹੈ। ਹੋਰ ਭਾਬੀ ਉਹਨਾਂ ਕੀ ਕਹਿ ਰਹੇ ਸੀ?
ਬਸ ਕਹਿ ਰਹੇ ਸੀਗੇ, ਚੁਆਇਸ ਤਾਂ ਕਹਿੰਦੇ ਤੇਰੀ ਬਾਹਲੀ ਘੈਂਟ ਹੈ। ਮੈਂ ਕਿਹਾ ਫਿਰ ਆਈ ਹੈ।
ਹੂੰ। ਅੱਛਾ, ਰਿੰਗ ਕਿਵੇਂ ਲੱਗੀ ਹੈ ਦੱਸ?
ਕੀ ਚੀਜ਼?
ਰਿੰਗ ਕਿਵੇਂ ਲੱਗੀ?
ਰਿੰਗ ਤਾਂ ਯਾਰ ਬਾ ਕਮਾਲ ਆ, ਬਹੁਤ ਜ਼ਿਆਦਾ ਸੋਹਣੀ ਹੈ, ਮਹਿੰਗੀ ਬੜੀ ਹੋਣੀ ਹੈ ਨਾ।
ਅੱਛਾ। ਹਾਂ, ਮੈਂ ਡਿਜ਼ਾਈਨ ਕਰਕੇ ਭੇਜੀ ਸੀ ਵੀ ਐਵੇਂ ਦਾ ਡਿਜ਼ਾਈਨ ਚਾਹੀਦਾ।
ਕਿਆ ਬਾਤ ਹੈ।
ਹੂੰ।
ਸੱਚ, ਜਿਹੜੀ ਮੈਂ ਪਾਈ ਆ ਉਹ ਕਿੱਦਾਂ ਲੱਗੀ?
ਠੀਕ ਹੈ।
ਠੀਕ ਹੈ ਨੀ ਜੀ, ਪਤਾ ਕਿੰਨੇ ਦੀ ਹੈ?
ਕਿੰਨੇ ਦੀ ਆ?
ਉਹ ਚੱਲ ਵੈਸੇ ਦੱਸਣਾ ਤਾਂ ਚਾਹੀਦਾ ਨਹੀਂ ਹੁੰਦਾ, ਪਰ ਚੱਲ ਆਪਣੇ ਚ ਕੀ ਪਰਦਾ ਹਨਾ, ਕਾਫੀ ਮਹਿੰਗੀ ਆ, ਤੈਨੂੰ ਇਹ ਦੱਸ ਦਿੰਦਾ ਮੈਂ।
ਮਹਿੰਗੀ ਲੱਗਦੀ ਆ ਵੈਸੇ। ਹੂੰ। ਹੂੰ, ਡਾਇਮੰਡ ਦੀ ਹੈ।
ਡਾਇਮੰਡ ਦੀ ਹੈ ਫਿਰ, ਜਦੋਂ ਕੁੜੀ ਡਾਇਮੰਡ ਵਰਗੀ ਹੈ, ਰਿੰਗ ਵੀ ਤਾਂ ਫਿਰ ਡਾਇਮੰਡ ਦੀ ਹੋਣੀ ਚਾਹੀਦੀ ਹੈ।
ਚੱਲ ਚੱਲ, ਜ਼ਿਆਦਾ ਪੰਪ ਨਾ ਮਾਰ, ਕਿਤੇ ਚਾਹ ਚੁੱਲ੍ਹੇ 'ਚ ਪਾ ਦੇਵੀਂ। ਬਣ ਗਈ ਚਾਹ?
ਹਾਂ ਹਾਂ, ਬਸ ਦੁੱਧ ਪਾ ਰਹੇ ਹਾਂ।
ਹੂੰ, ਇੱਕ ਕੱਪ ਇੱਧਰ ਵੀ ਭੇਜ ਦਿਓ WhatsApp 'ਤੇ।
ਕੋਈ ਗੱਲ ਨਹੀਂ ਜੀ, WhatsApp ਤੇ ਭੇਜ ਦਾਂਗੇ।
ਹੂੰ।
ਇਹ ਤੋਂ ਬਾਅਦ ਤਾਂ ਤੁਸੀਂ ਸਾਨੂੰ ਤੁਹਾਡੇ ਹੱਥ ਦੀ ਚਾਹ ਹੀ ਪੀਣੀ ਪੈਣੀ ਹੈ।
ਉਹ ਹੈਲੋ, ਭਾਬੀ ਨੂੰ ਆਪ ਬਣਾ ਕੇ ਪਿਆਉਂਦਾ ਤੇ ਮੇਰੇ ਤੋਂ ਆਪ ਬਣਾ ਕੇ ਪੀਏਗਾ? ਮੈਨੂੰ ਵੀ ਬਣਾ ਕੇ ਪਿਆਣੀ ਪਿਆ ਕਰੂਗੀ।
ਕਮਾਲ ਹੋ ਗਈ ਯਾਰ, ਵਿਆਹ ਤੋਂ ਬਾਅਦ ਵੀ ਮੈਨੂੰ ਬਣਾਉਣੀ ਪਊਗੀ?
ਲੈ ਹੋਰ ਹੋਰ, ਮੈਂ ਕਾਹਦੇ ਵਾਸਤੇ ਵਿਆਹ ਕਰਾ ਰਹੀ ਹਾਂ?
ਯਾਰ ਆਹ ਤਾਂ ਕੋਈ ਗੱਲ ਨਹੀਂ ਬਣੀ, ਐਂ ਕਦੋਂ ਕਰਦੀ ਐਂ?
ਦੇਖ ਲਾ, ਮੈਂ ਵਿਆਹ ਕੈਂਸਲ ਵੀ ਕਰ ਦੂੰ।
ਉਹ ਨਾ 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 ਨਾ, ਕੈਂਸਲ ਕੰਮ ਨਹੀਂ ਕਰਨਾ।
ਮੇਰੀਆਂ ਸ਼ਰਤਾਂ ਇੰਨੀਆਂ ਕੁ ਤਾਂ ਮੰਨਣੀਆਂ ਪੈਣਗੀਆਂ। ਮੇਰੇ ਘਰਦਿਆਂ ਨੇ ਕੋਈ ਸ਼ਰਤ ਨਹੀਂ ਰੱਖੀ, ਉਹ ਗੱਲ ਵੱਖਰੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਮੇਰੀਆਂ ਤਾਂ ਮੰਨ ਹੀ ਸਕਦਾ।
ਮੰਨਾਂਗੇ ਜੀ, ਚਾਹ ਵੀ ਤੁਹਾਨੂੰ ਬਣਾ ਕੇ ਦੇ ਦਿਆ ਕਰਾਂਗੇ, ਰੋਟੀ ਵੀ ਬਣਾ ਕੇ ਦੇ ਦਿਆ ਕਰਾਂਗੇ, ਠੀਕ ਹੈ।
ਹੂੰ।
ਹੋਰ ਜਿਹੜਾ ਵੀ ਕੋਈ ਤੁਹਾਡੀ ਡਾਇਟ ਡੂਟ ਚੱਲ ਰਹੀ ਆ, ਸਾਰਾ ਕੁਝ ਮੈਂ ਬਣਾ ਕੇ ਦੇ ਦਿਆ ਕਰੂੰ, ਟੈਨਸ਼ਨ ਫਰੀ ਰਹੋ।
ਠੀਕ ਹੈ। ਹੂੰ। ਚੱਲ ਠੀਕ ਹੈ, ਚੱਲ ਠੀਕ ਹੈ, ਮੰਮੀ ਆਵਾਜ਼ਾਂ ਮਾਰ ਰਹੀ ਹੈ, ਮੈਂ ਨੀਚੇ ਜਾ ਰਹੀ ਹਾਂ, ਠੀਕ ਹੈ।
Okay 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 okay, bye, ਧਿਆਨ ਰੱਖਿਓ ਆਪਣਾ ਨਾ।
Okay okay, bye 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 bye.
Bye bye bye.
ਆਈ ਮੰਮੀ।
ਆਪਾਂ ਵੀ ਰੈਡੀ ਹਾਂ ਜੀ।
ਲਵੇ ਲਈ।
ਇਹ ਥੋੜਾ ਜਿਹਾ ਟਾਈਮ ਵੱਧ ਲਾਊਗੀ ਨਾ ਇਹ ਹਜੇ, ਪਤਾ ਦੇਖ ਹੱਥਾਂ 'ਚ ਦੇਖਿਆ ਆ ਦੇਖ, ਟਾਈਮ ਬਹੁਤ ਲਾਉਂਦੀ, ਤਿਆਰ ਹੋਣ ਚ ਬਹੁਤ ਟਾਈਮ ਲਾਉਂਦੀ। ਮੇਕਅਪ ਪਿਆ, ਹੋਰ ਕੀ ਆ?
ਬੇ ਆ ਤਾਂ ਉਹ ਹੈ।
ਹਾਰ ਸ਼ਿੰਗਾਰ ਤਾਂ ਲਾ ਰਹੀ ਹੈ ਤੂੰ ਹਾਰ ਸ਼ਿੰਗਾਰ ਹੈ ਵੀ ਮੈਂ ਜੱਚਾ ਦਿਖਾ ਦੇ, ਦਿਖਾ ਰਹੀ ਮੈਂ ਜੱਚਣਾ ਪੂਰਾ।
ਹਾਰ ਸ਼ਿੰਗਾਰ ਥੋੜੀ ਆ।
ਤੁਹਾਡਾ ਰੀਚਾਰਜ ਖਤਮ ਹੋ ਗਿਆ ਹੈ।
ਫੋਨ ਦੀ ਸਕਰੀਨ ਤਾਂ ਦਿਖਦੀ ਨਹੀਂ ਮੈਨੂੰ।
ਠੀਕ ਹੈ।
ਅੱਗੇ ਮਿਲਦੇ ਆ ਸ਼ੂਟ 'ਤੇ, ਦਿਖਾਈ ਜਾਵਾਂਗੇ ਤੁਹਾਨੂੰ।
ਦਿਖਾਈ ਜਾਵਾਂਗੇ ਤੇ ਰੈਡੀ ਰਹੋ। ਅੱਜ ਆਪਣਾ ਭਾਗ ਪੰਜਵਾਂ ਤਕਰੀਬਨ ਆ ਗਿਆ YouTube ਤੇ।
ਹਾਂ, ਬਸ ਅੱਜ ਰੈਡੀ ਹੈ।
ਦੇਖੋ ਵੀਡੀਓ, ਲਾਈਕ ਸ਼ੇਅਰ ਜ਼ਰੂਰ ਕਰਿਓ।
ਆ ਗਿਆ ਬਸ।
ਕਿਵੇਂ ਲੱਗੀ ਇਹ ਵੀ ਦੱਸਿਓ, ਠੀਕ ਹੈ?
ਉਹ ਅੱਜ ਕਿੱਥੇ ਆ ਗਿਆ?
ਤੁਸੀਂ ਨਹੀਂ,
ਇਹ ਜਦੋਂ ਵੀਡੀਓ ਪਾਓਗੇ ਉਦੋਂ ਥੋੜੀ ਆ।
ਉਦੋਂ ਪਹਿਲਾਂ ਆ ਜਾਊਗਾ, ਉਦੋਂ ਪਹਿਲਾਂ ਆ ਜਾਊਗਾ।
ਫਿਫਥ ਦਾ ਕਹਿਣਾ ਮੈਂ। ਤੇ ਬਾਕੀ ਵੀਡੀਓ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਐਵੇਂ ਹੀ ਇਹ ਸਾਡੇ ਪ੍ਰਤੀ ਪਿਆਰ ਬਣਾਈ ਰੱਖਿਓ, ਠੀਕ ਹੈ? ਤੁਹਾਡੇ ਪਿਆਰ ਸਦਕਾ ਹੀ ਅਸੀਂ ਅੱਗੇ ਪਾਰਟ ਸ਼ੁਰੂ ਕਰ ਰਹੇ ਹਾਂ।
ਕੱਲਾ ਇਹ ਚੈਨਲ ਤੇ ਨਾ ਦੇਖੀਏ, ਗਾਹਾਂ ਵੀ ਦੇਖੀ ਜਾਇਓ। ਤੇ YouTube ਤੇ।
ਹਾਂ, ਅੱਗੇ ਵੀ ਦੇਖੀ ਜਾਇਓ, ਠੀਕ ਹੈ?
ਹਾਂ।
ਓਕੇ।
Okay, bye.